ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤੇ ਵੀਰ ਇੰਦਰਜੀਤ ਸਿੰਘ ਕੋਲ ਆਏ ਹਾਂ ਦੋਸਤੋ। ਪਹਿਲਾਂ ਵੀ ਕਾਫੀ ਵੀਡੀਓ ਆਪਾਂ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਸੇਲ ਪਰਚੇਜ ਦਾ ਖਾਸ ਤੌਰ ਤੇ ਕੰਮ ਆ, ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ ਇਸ ਘਰੇ। ਅੱਜ ਇਸ ਕਵਰੇਜ ਵਿੱਚ ਟੋਟਲ 4 ਨਗ ਤੁਹਾਨੂੰ ਦਿਖਾਉਣੇ ਆ। ਤਿੰਨ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਇੱਕ ਸਾਹੀਵਾਲ ਅੰਗ ਦੇ ਵਿੱਚ ਦੋਸਤੋ ਇਹ ਵੱਛੀ ਦਿਖਾਵਾਂਗੇ, ਵਹਿੜ ਦਿਖਾਵਾਂਗੇ। ਸੋ ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਲਾਂਗੇ। ਤਿੰਨੇ ਜਿਹੜੀਆਂ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ ਦੋਸਤੋ, ਤੇ ਕੋਈ ਵੀਰ ਦੋ ਟਾਈਮ ਤਿੰਨ ਟਾਈਮ ਆਪਣੀ ਚੁਵਾਈ ਕਰਕੇ ਤਸੱਲੀ ਕਰ ਸਕਦਾ। ਜਿਹੜਾ ਪਸ਼ੂ ਕੋਈ ਗੱਭਣ ਲੈ ਕੇ ਜਾਂਦਾ, ਚੌਂ ਥਣਾਂ ਦਾ ਤਸੱਲੀ ਆ, ਉਹ ਤੁਸੀਂ ਬਿਲਕੁਲ ਘਰੇ ਵਿਜ਼ਿਟ ਕਰਕੇ ਤਸੱਲੀ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ। ਬਾਅਦ ਵਿੱਚ ਕਿਸੇ ਤਰ੍ਹਾਂ ਦੇ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਨਾ ਤੁਹਾਨੂੰ ਤੇ ਨਾ ਹੀ ਓਨਰ ਨੂੰ ਜਾਂ ਵਪਾਰੀ ਵੀਰ ਨੂੰ ਕਰਨਾ ਪਵੇ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ 27 ਅਪ੍ਰੈਲ ਤੇ ਸਮਾਂ ਕੋਈ ਸ਼ਾਮ ਦੇ 4:30 ਵਜੇ ਦਾ। ਸੋ ਕੱਲੇ ਕੱਲੇ ਨਗ ਦੀ, ਕੱਲੇ ਕੱਲੇ ਪਸ਼ੂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਇੰਦਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜਵੀਰ, ਕੀ ਹਾਲ ਜੀ?
ਬਹੁਤ ਵਧੀਆ ਇੰਦਰਜੀਤ, ਠੀਕ ਠਾਕ?
ਠੀਕ ਠਾਕ, ਵਧੀਆ, ਚੜ੍ਹਦੀ ਕਲਾ।
ਠੀਕ ਆ। ਅੱਛਾ ਇੰਦਰਜੀਤ, ਅੱਜ ਵੀਰ ਆਪਣੇ ਕੋਲ ਟੋਟਲ 4 ਨਗ ਨੇ ਵਿਕਾਊ?
ਹਾਂਜੀ, ਤਿੰਨ ਮੱਝਾਂ ਤੇ ਇੱਕ ਗਾਂ।
ਠੀਕ ਆ ਜੀ। ਪਸ਼ੂ ਆਲਮੋਸਟ ਵੈਸੇ ਸੂਏ ਸਵਾਏ ਇੱਕ ਵੈੜ ਨੂੰ ਛੱਡ ਕੇ।
ਹਾਂਜੀ ਹਾਂਜੀ।
ਤੇ ਮੱਝਾਂ ਵੈਸੇ ਤਕਰੀਬਨ ਕਿੰਨੇ ਕਿੰਨੇ ਟਾਈਮ ਦੀਆਂ ਹਜੇ ਸੂਈਆਂ ਨੇ? ਦੁੱਧ ਵਿੱਚ ਬੌਲੇ ਤੇ ਆ ਕੋਈ?
ਆਹ ਤਾਂ ਬੋਲੇ ਜੀ ਵੀਰੇ, ਕੱਲ੍ਹ ਹੀ ਸੂਈ ਆ।
ਬੂਰੀ?
ਹਾਂਜੀ, ਇੱਕ ਨੂੰ 20 25 ਦਿਨ ਦਾ ਸਮਾਂ ਹੋ ਗਿਆ ਨੀਲੀ ਦੀ ਝੋਟੀ ਨੂੰ, ਇਹਨੂੰ 15 ਕੁ ਦਿਨ ਹੋ ਗਏ ਆ ਦੂਜੀ ਝੋਟੀ ਨੂੰ।
ਓਕੇ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਗਾਂ ਦੇ ਕੋ ਰਹਿੰਦਾ ਹਫਤਾ ਕੁ ਜੀ।
ਲਓ ਦੋਸਤੋ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਵੈਰਾਈਟੀ ਆ, ਬੂਰੀ ਵੀ ਆ, niliravi ਦੀ ਮੱਝ ਵੀ ਇੱਕ ਤੁਹਾਨੂੰ ਵਿਖਾ ਦਾਂਗੇ, ਝੋਟੀ ਦਿਖਾ ਦਾਂਗੇ, ਇੱਕ ਕ੍ਰੋਸ ਅੰਗ ਦੇ ਵਿੱਚ ਜਿਹੜੀ ਮੱਝ ਹੈਗੀ ਉਹ ਵੀ ਦਿਖਾ ਦਾਂਗੇ, ਠੀਕ ਹੈ ਜੀ। ਇੱਕ ਸਾਹੀਵਾਲ ਵੈੜ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਆ। ਚਾਰ ਪਸ਼ੂ ਆ, ਚਾਰੇ ਪਸ਼ੂ ਅਲੱਗ-ਅਲੱਗ ਕਿਸਮ ਦੇ, ਅਲੱਗ-ਅਲੱਗ ਬਰੀਡ ਦੇ ਵਿੱਚ। ਲੈ ਵੀ ਇੰਦਰਜੀਤ, ਪਹਿਲੇ ਨੰਬਰ ਤੋਂ ਸ਼ੁਰੂਆਤ ਵੀਰ ਇਸ ਮੱਝ ਤੋਂ ਕਰ ਲਈਏ, ਇਸ ਝੋਟੀ ਤੋਂ ਕਰ ਲਈਏ, ਬੂਰੀ ਤੋਂ।
ਹਾਂਜੀ, ਬੂਰੀ ਤੋਂ ਕਰ ਲਈ।
ਤੇ ਬੂਰੀ ਦੀ ਡਿਟੇਲ ਕਰ ਦਈਏ ਸਾਂਝੀ, ਇਹ ਸੂਆ ਕਿੰਨਵਾਂ ਸੂਈ ਹੈ ਵੀਰ?
ਇਹ ਵੀ ਜੀ ਦੂਜਾ ਸੂਆ ਸੂਈ, ਆਪਣੇ ਘਰੋਂ ਸੇਲ ਕਰਨ ਲੱਗੇ ਆ, ਬਾਕੀ ਮਾਲ ਚਲੋ ਆਪਾਂ ਲਿਆਂਦਾ ਏ। ਤੇ ਪਹਿਲੇ ਸੂਏ ਆਪਣੇ ਕੋਲੇ ਮਤਲਬ ਕਿ ਕਹਿਣ ਦੀ ਗੱਲ ਨਹੀਂ, 14-15 ਕਿਲੋ ਤੇ ਚੱਲਦੀ ਰਹੀ ਆ।
ਹਾਂਜੀ ਹਾਂਜੀ। ਅੱਛਾ ਜੀ।
ਹੁਣ ਵੀ ਜੇ ਕਿਸੇ ਨੇ ਸੌਦਾ ਕਰਨਾ ਆਪਣਾ ਬੇਸ਼ੱਕ ਕੋਈ ਕਰ ਲੇ, ਤੇ ਦੁੱਧ 14-15 ਕਿਲੋ ਆਪਾਂ ਕਢਵਾ ਕੇ ਫਿਰ ਦੇ ਦਾਂਗੇ।
ਹਾਂਜੀ,
ਕੱਲ ਦੀ ਸੂਈ ਆ ਤੇ 10 ਕਿਲੋ 11 ਬੋਲੇ ਲਈ ਫਿਰਦੀ ਆ। ਹਾਂ, ਤੇ ਚੋਣ ਚਾਣ ਇੱਕ ਨੰਬਰ ਕੱਟਾ ਦਿੱਤਾ ਇਹਨੇ।
ਠੀਕ ਹੈ ਜੀ। ਮਗਰ ਕੱਟਾ ਬੂਰਾ ਹੀ ਆ ਗਿਆ।
ਹਾਂਜੀ, ਪੂਰਾ ਹੀ।
ਲਓ ਵੀ ਪਹਿਲੇ ਸੂਏ ਦੋਸਤੋ ਵੈਸੇ ਸੇਲ ਪਰਚੇਜ ਦਾ ਕੰਮ ਆ, ਵਪਾਰ ਦਾ ਕੰਮ ਆ। ਵੈਸੇ ਜਿਹੜੀ ਇਹ ਝੋਟੀ ਆ ਬੂਰੀ, ਇਹ ਘਰੋਂ ਸੇਲ ਕਰਦਾ ਪਿਆ ਵੀਰ, ਠੀਕ ਆ।
ਮਾਲ ਜ਼ਿਆਦਾ ਹੁਣ ਕਰਨਾ ਫਿਰ ਘਰੋਂ ਕਰਨੀ ਪਈ ਸੇਲ।
ਮਾਲ ਵੈਸੇ ਪਸ਼ੂ ਘਰੇ ਵੀ ਚੰਗੇ ਚੰਗੇ ਹੈਗੇ, niliravi ਦੀਆਂ ਮੱਝਾਂ ਹੈਗੀਆਂ ਕੋਈ ਚੰਗੀ ਮਿਲਕਿੰਗ ਵਾਲੀਆਂ ਵੀਰ ਦੇ ਕੋਲ ਘਰੇ ਵੀ। ਤੇ ਇੱਕ ਜਿਹੜੀ ਇਹ ਬੂਰੀ ਆ ਉਸ ਸੰਬੰਧ ਦੇ ਵਿੱਚ ਆ, ਠੀਕ ਆ ਜੀ, ਘਰੋਂ ਵੀਰ ਸੇਲ ਕਰਦਾ। ਦੂਜਾ ਸੂਆ ਸੂਈ ਆ ਤੇ ਕੱਲ ਦੀ ਸੂਈ ਹੈ, ਬਿਲਕੁਲ ਨਾੜੂ ਤੇ ਬੱਚਾ ਆ ਦੇਖੋ, ਗਿੱਲੇ ਨਾੜੂ ਤੇ ਬੱਚਾ, ਠੀਕ ਆ।
ਗਿੱਲਾ ਨਾੜੂ ਆ ਜੀ ਇਸੇ ਤਰ੍ਹਾਂ।
ਮਗਰ ਕੱਟਾ ਮੇਲ ਕਾਫ, ਬੂਰਾ ਜਿਹੜਾ ਕੱਟਾ ਮਗਰ ਆ ਗਿਆ। ਤੇ ਝੋਟੀ ਇਹ ਆਪ ਦੂਜਾ ਸੂਆ ਹੁਣ ਬੌਲਾ। ਇੰਦਰਜੀਤ, ਇੱਕ ਤਾਂ ਕੱਲ ਚਵਾਈ ਹੋ ਗਈ, ਇੱਕ ਮਾਰਨਿੰਗ ਹੋ ਗਈ ਇਹਦੀ।
ਦੋ ਚਵਾਈਆਂ ਹੋਈਆਂ ਵੀਰ ਜੀ, ਮੇਰੇ ਹਿਸਾਬ ਨਾਲ 5-5 ਕਿਲੋ ਦਾ ਵਾਰਾ ਮੈਂ ਦੁੱਧ ਕੱਢਿਆ, ਗਾਵਾਂ ਵਾਂਗੂ ਬੋਲਾ ਨਾ, ਇਹ ਨਹੀਂ ਕਿ ਮੱਝਾਂ ਵਾਲਾ, ਖੁੱਲਾ ਬੋਲਾ ਚੋਇਆ ਮੱਝ ਥੱਲੇ।
ਅੱਛਾ ਜੀ। ਤੇ ਪਿਛਲੇ ਸੂਏ ਕਿੰਨਾ ਦੱਸਿਆ ਦੁੱਧ ਚੋਇਆ?
14-15 ਕਿਲੋ ਨਾਰਮਲ ਵੀਰੇ ਨੇ ਦਿੱਤਾ ਵਾ।
14-15 ਕਿਲੋ।
ਹਾਂ, ਤੇ ਵੱਧ ਨਹੀਂ ਆਪਾਂ ਕਹਿੰਦੇ ਫਿਰ, ਕਿਉਂਕਿ ਗਰਮੀ ਆ, ਇੱਕ ਮੱਖੀ ਮੁੱਖੀ ਆ, ਤੇ ਜਿੰਨਾ ਚੋਇਆ ਆਪਾਂ ਉਹਦੀ ਗਰੰਟੀ ਦਾਂਗੇ, ਤੇ ਚਵਾ ਕੇ ਵੀ ਦੇ ਦਾਂਗੇ ਜੇ ਕਿਸੇ ਵੀਰ ਨੇ ਚੋ ਇਸ ਤਰ੍ਹਾਂ ਵੀ ਸੋਹਣਾ।
ਹਾਂ, ਠੀਕ ਹੈ ਜੀ।
ਬਾਕੀ ਵੀ ਭੈਣ ਭਰਾਵਾਂ ਨੂੰ ਪਤਾ ਲੱਗ ਹੀ ਜਾਣਾ ਜਦੋਂ ਮੱਝ ਵੇਖੀ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਲਓ ਦੋਸਤੋ, ਵੈਸੇ ਬੌਲੇ ਤੇ ਹੁਣ ਚੰਗੀ ਸ਼ੁਰੂਆਤ ਹੋਈ ਆ। ਇੱਕ ਵਾਰੀ ਤੁਹਾਨੂੰ ਖੋਲ ਕੇ ਆਪਾਂ ਤਸੱਲੀ ਨਾਲ ਤੋੜ ਕੇ ਦਿਖਾ ਦਿੰਨੇ ਆ।
ਜੀ, ਤੂੰ ਮੱਝ ਖੋਲ ਰਜੀਤ,
ਬੂਰੀ ਝੋਟੀ ਆ, ਸੈਕਿੰਡ ਟਾਈਮਰ ਆ, ਠੀਕ ਆ ਜੀ। ਘਰ ਦੀ ਝੋਟੀ ਆ, ਜਿੱਦਾਂ ਕਿ ਪਹਿਲਾਂ ਡਿਟੇਲ ਦੇ ਵਿੱਚ ਦੱਸ ਹੀ ਦਿੱਤਾ। ਸਿੰਗੀ ਸੁੰਗੀ ਚੰਗੀ ਆ, ਠੀਕ ਆ ਜੀ, ਬਿਲਕੁਲ ਛੋਟੀ ਸਿੰਗੀ ਆ, ਰਿੰਗ ਸਿੰਘ ਆ ਗੁਲਾਈ ਦੇ ਵਿੱਚ ਪੂਰਾ।
ਖੋਲ
ਤੇ ਕੱਦ ਕਾਠ ਦੀ ਜੇਕਰ ਦੋਸਤੋ ਗੱਲ ਕਰ ਲਈਏ ਵੀ ਦੂਰੋਂ ਨੇੜੋਂ ਕਿਸੇ ਭਰਾ ਨੇ ਤੁਰਨਾ ਹੈ, ਕੱਦ ਕਾਠ ਵੱਡਾ ਹੈ ਝੋਟੀ ਦਾ, ਠੀਕ ਆ ਜੀ।
ਮੱਝ,
ਤੇ ਬਾਕੀ ਸੂਸਵਾ ਦੇ ਵਿੱਚ ਆ, ਹਜੇ ਪੁੜੇ ਪਾੜੇ ਨਹੀਂ ਚੱਕੇ ਕਿ ਤੁਹਾਨੂੰ ਦਿਖਾ ਦਾਂਗੇ ਤਸੱਲੀ ਦੇ ਨਾਲ।
ਹੌਲੀ ਤੋਰੀ, ਹੌਲੀ ਹੌਲੀ ਗੱਲ ਆਗੂ ਫੜਨ ਲੱਗ,
ਹਾਂ ਲਓ,
ਐਨ ਲੈ ਜਾ।
ਬਾਕੀ ਚੋਣ ਜਾਣ ਇੰਦਰਜੀਤ ਪੋਲੀ ਆ ਵਧੀਆ ਵੀਰ।
ਮੈਂ ਕਹਿੰਦਾ ਵੀ ਜੰਮਦਾ ਬੱਚਾ ਚੋ ਖਾਦਾ, ਇੰਨੀ ਜ਼ਿਆਦੀ ਚਵਾਈ ਲੱਗੀ ਇਹਨੂੰ।
ਲੈ ਵੀ
ਹਾਂ, ਵੀ ਆਪੇ ਬੋਲਾ ਕਿੱਡਾ ਸੰਘਣਾ ਹੁੰਦਾ ਜਦੋਂ ਡੰਗਰ ਸੁੰਦਾ ਏ, ਤੇ ਪਸਮ ਪੈਂਦੀ ਤੇ ਆਪੇ ਮਤਲਬ ਵਗਣ ਪੈਂਦੀ ਗਾਵਾਂ ਵਾਂਗੂ ਆਪਣੇ ਆਪ ਹੀ।
ਆ ਬਿਲਕੁਲ। ਲਓ ਜੀ, ਕਰੋ ਚੈੱਕ। ਸੋ ਥਣਾ ਦੀ ਕੁਆਲਿਟੀ ਦੇਖੋ, ਮੁੱਠੀ ਥਾਣਾ, ਰੁਕ ਰੁਕ ਦਾ ਥਣ, ਠੀਕ ਆ ਜੀ। ਸਪੇਸ ਵੰਡ ਚੰਗੀ ਆ ਆਪਸੀ ਥਣਾ ਦੀ। ਬਾਕੀ ਆਰਡਰ ਕੁਆਲਿਟੀ ਚੰਗੀ ਆ। ਹੁਣ ਬੌਲੇ ਦੀ ਸ਼ੁਰੂਆਤ ਦੋ ਟਾਈਮ ਬੇਸ਼ੱਕ ਚਵਾਈ ਹੋਈ ਆ, ਕੋਈ 5-5 ਕਿਲੋ ਇੱਕ ਇੱਕ ਟਾਈਮ ਦੋ ਡੰਗਾਂ ਦਾ, ਠੀਕ ਹੈ ਜੀ। ਉਸ ਵੇਲੇ ਇੱਕ ਡੰਗ ਉਸ ਵੇਲੇ 5-5 ਕਿਲੋ ਤੇ ਜਿਹੜਾ ਬੌਲਾ ਵੀਰਾਂ ਦਾ ਵਿੱਚ ਹੋਇਆ ਆਪਾਂ। ਤੇ ਫਿਲਹਾਲ ਕੱਦ ਤੁਸੀਂ ਵੇਖ ਕੇ ਇੱਕ ਵਾਰੀ ਜੱਜਮੈਂਟ ਕਰ ਲਿਓ, ਠੀਕ ਹੈ ਜੀ। ਫੁੱਲ ਵੱਡੀ ਹਾਈਟ ਆ, ਕੱਦ ਕਾਠ ਦੇ ਵਿੱਚ ਕੋਈ ਢਿੱਲ ਮੱਠ ਨਹੀਂ ਗੀ। ਵੈਸੇ ਸੂਸਵਾ ਦੇ ਵਿੱਚ ਆਇਆ ਪਸ਼ੂ, ਕੋਈ 5-7 ਦਿਨਾਂ ਦੇ ਵਿੱਚ ਸਿੱਧਾ ਸੁੱਧਾ ਹੀ ਹੁੰਦਾ, ਠੀਕ ਆ।
ਮੋੜ ਲਾ,
ਲਿਆਓ ਜੀ, ਠੀਕ ਹੈ ਜੀ, ਮੋੜ ਲਈਏ। ਹਾਂਜੀ,
ਬਾਕੀ ਲਾ ਦੀ ਇੱਕ ਵਾਰੀ ਵਿਖਾ ਦੀ।
ਆ ਲਾ ਦਿਓ, ਲਾ ਦਿਓ ਜੀ, ਪਿੱਠ ਪੂੜੇ ਤੋਂ ਦਿਖਾ ਦਈਏ ਚੰਗੀ ਤਰ੍ਹਾਂ।
ਐ ਨੂੰ ਕਰ ਜੀ ਤੂੰ, ਹੌਲੀ ਤੋਰ,
ਤੋਰ ਤੋਂ ਲੰਮੇ ਰਸਤੇ ਤੇ ਉਧਰ ਤੋਰ ਦਿਓ ਜੀ।
ਹੌਲੀ ਤੋਰ, ਬਿਲਕੁਲ ਹੌਲੀ।
ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਬਖਾਲਾ ਬਖੂਲਾ ਪੂਰਾ ਕਾਇਮ ਆ। ਆ ਤੁਸੀਂ ਵੇਖੋ ਪੂਰੀ ਤਸੱਲੀ ਦੇ ਨਾਲ। ਥਣ ਦੀ ਕੁਆਲਿਟੀ ਚੰਗੀ ਆ, ਵਿਰਲਾਂ ਵਿੱਥਾਂ ਚੰਗੀਆਂ ਨੇ ਚੌਂ ਥਣਾਂ ਦੀਆਂ ਆਪਸੀ, ਤੇ ਹੈ ਵੀ ਬਿਲਕੁਲ ਪਤਲੇ ਪਿੰਡੇ ਦੀ, ਠੀਕ ਆ ਜੀ। ਆ ਵੇਖੋ, ਬਿਲਕੁਲ ਪੁੜੇ ਪੜੇ ਹਜੇ ਚੱਕੇ ਨਹੀਂ ਕਿ ਕੱਲ ਸੂਈ ਆ, ਕੋਈ 2-3 ਦਿਨਾਂ ਦੇ ਵਿੱਚ ਪੁੜੇ ਪੜੇ ਚੱਕ ਜੂ ਕਰਮਾਂ ਵਾਲੀ। ਕੱਦ ਵੱਡਾ, ਠੀਕ ਆ ਜੀ। ਬੂਰੀ, ਕਿਉਂਕਿ ਕਾਫੀ ਵੀਰਾਂ ਦੀ ਇੱਕ ਡਿਮਾਂਡ ਆ ਬੂਰਾ ਪਸ਼ੂ ਖਰੀਦਣ ਦੀ, ਤੇ ਬੂਰੀ ਜਿਹੜੀ ਆ ਦੋਸਤੋ ਇਹ ਝੋਟੀ ਵੀਰ ਹੁਣਾਂ ਦੇ ਕੋਲੇ ਵਿਕਾਊ ਆ, ਘਰੇਲੂ ਆ, ਘਰ ਦੀ ਝੋਟੀ ਆ, ਪਹਿਲੇ ਸੂਏ ਚਵਾਈ ਹੁੰਦੀ ਆਪ ਕੀਤੀ ਆ।
ਲੈ
ਹਾਂਜੀ, ਆ ਲੈ ਚੱਲੀਏ ਜੀ, ਆ ਬੰਨ ਲਓ। ਹਾਂਜੀ,
ਨਾੜਾਂ ਨੂੜਾਂ ਵੇਖੋ ਚੱਡੇ ਤੇ ਕਿੱਡੀਆਂ, ਮਤਲਬ ਚੋਣ ਬਾਹਰੀ ਪੋਲੀ ਵੀਰੇ, ਕਹਿਣ ਦੀ ਗੱਲ ਨਹੀਂ। ਚਵਾ ਤੇ ਝੋਟੀ ਨੂੰ ਲੱਗਾ ਕਿਤੇ ਗੱਲਾਂ ਗਾ ਦੀਆਂ।
ਲਓ ਜੀ, ਠੀਕ ਆ ਜੀ। ਸੋ ਮੋਗਾ ਚਵਾਈ ਆਪਾਂ ਕਹਿ ਦਿੰਦੇ, ਮੋਗਾ ਚਵਾਈ, ਠੀਕ ਆ ਜੀ। ਮੋਟੀ ਧਾਰ ਆ, ਵੇਖੋ ਰੂੰ ਵਰਗੀ ਪੋਲੀ ਤੇ ਗਰਲ ਗਰਲ ਆਉਂਦੀ ਆ, ਠੀਕ ਆ ਜੀ। ਆਵਾਜ਼ ਤੁਹਾਨੂੰ ਸੁਣੀ ਗਈ ਆ। ਸੋ ਬਾਕੀ ਆਓ ਆਪਣੀ ਹੱਥੀਂ ਚੋ ਕੇ ਅੱਖੀਂ ਵੇਖ ਕੇ ਤਸੱਲੀ ਕਰ ਲਿਓ ਜਿਹੜੇ ਵੀਰ ਨੇ ਪੈਸੇ ਖਰਚ ਕਰਨੇ ਆ, ਕਿਉਂਕਿ ਅੱਜ ਕੱਲ੍ਹ ਪੈਸੇ ਦੋਸਤੋ ਚੰਗੇ ਖਾਸੇ ਲੱਗ ਜਾਂਦੇ ਆ ਪਸ਼ੂ ਕੋਈ ਖਰੀਦਣਾ ਹੋਵੇ ਚੰਗਾ। ਤੇ ਬਾਕੀ ਪਹਿਲ ਦੇ ਆਧਾਰ ਤੇ ਆਪਣੀ ਤਸੱਲੀ ਵੀ ਜ਼ਰੂਰ ਕਰ ਲਿਓ, ਠੀਕ ਹੈ। ਤੇ ਇੰਦਰਜੀਤ, ਇਹਦੀ ਡਿਮਾਂਡ ਕੀ ਕਰਦਾ ਵੀਰ?
ਨਹੀਂ, ਡਿਮਾਂਡ ਵੀਰੇ ਉਸ ਤਰ੍ਹਾਂ ਵੀਡੀਓ ਵੇਹਣਾ ਹੈ, ਲੋਕੀ 170 80 ਦੋ ਵੀ ਮੰਗੀ ਜਾਂਦੇ ਹੋਈਆਂ ਝੋਟੀਆਂ ਦਾ।
ਹਾਂਜੀ,
ਆਪੇ ਆਪਾਂ 1.5 ਲੱਖ ਚ ਮਾਣ ਤਾਨ ਭੈਣ ਭਰਾਵਾਂ ਦਾ ਖੁੱਲਾ ਕਰ ਦਾਂਗੇ।
1.5 ਲੱਖ ਚ।
ਹਾਂ, ਤੇ ਬਾਕੀ ਇਹ ਕਿ ਦੁੱਧ 15-16 ਲੀਟਰ ਜਿੱਦਾਂ ਮਰਜ਼ੀ, ਕੋਈ ਕਹਿਣ ਦੀ ਗੱਲ ਨਹੀਂ। ਹੁਣ 15 ਕਹਿ ਦਿੰਦੇ ਵੀਰੇ, ਬਾਕੀ 15-16 ਲੀਟਰ ਵਾਲੀ 1.5 ਲੱਖ ਦੀ ਮੱਝ ਹੁਣ ਨਹੀਂ ਆਉਂਦੀ।
ਹਾਂਜੀ ਹਾਂਜੀ
ਤੇ ਆਪਾਂ ਘਰੋਂ ਵੇਚਣੀ, ਚਲੋ ਭੈਣ ਭਰਾ ਨੂੰ ਇੰਨਾ ਥੋੜਾ ਜਿਹਾ ਵਾਧਾ ਹੋ ਜਾਊਗਾ ਵੀ ਚਲੋ ਘਰੋਂ ਵੇਚਣੀ, ਕੋਈ 2-4 ਹਜ਼ਾਰ ਡੰਗਰ ਲਿਆਂਦਾ ਹੋਵੇ ਤੇ ਮਹਿੰਗਾ ਹੋ ਜਾਂਦਾ ਹੈ।
ਹਾਂਜੀ ਹਾਂਜੀ।
ਉਹਦਾ ਕਰਕੇ ਆਪਾਂ ਮਾਣ ਤਾਨ ਕਰ ਦਾਂਗੇ। 15 ਕਿਲੋ ਦੁੱਧ ਆਪਾਂ ਬਣਾ ਕੇ ਦਾਂਗੇ ਜੇ ਕਿਸੇ ਨੇ ਖੜਨੀ।
ਨਾਲੇ ਸੂਆ ਤੁਸੀਂ ਚੋਇਆ, ਪੂਰੀ ਤਸੱਲੀ ਆ ਚੀਜ਼ ਦੀ।
ਚੋਇਆ ਵਾ, ਹਾਂਜੀ ਬਿਲਕੁਲ, ਚਵਾਈ ਚੂਈ ਦੇ ਉੱਪਰ ਫਿਰ ਗਾੜ ਗੂੜ ਬੜੀ ਆ ਮੱਝ ਦੀ।
ਅੱਛਾ, ਤੇ ਇੰਦਰਜੀਤ ਹਰ ਵਾਰੀ ਵੈਸੇ ਬਣਦੀ ਮਾਲੀ ਤੋਂ ਆ?
ਬਿਲਕੁਲ ਹਰ ਵੀਰੇ ਟੀਕੇ ਤੇ ਖੜੀ ਆ, ਟੀਕੇ ਦਾ ਬੱਚਾ ਵਾ ਇਹ।
ਅੱਛਾ ਅੱਛਾ, ਲੈ ਵੀ ਠੀਕ ਆ।
ਹਾਂਜੀ, ਤੇ ਗਾੜ ਪਛਾੜ ਦੀ ਬਰਾਬਰ ਆ, ਡੰਗਰ ਦੁੱਧ ਦੇ ਨਾਲ ਦੇ ਗਾੜ ਪਛਾੜ ਤੋਂ ਪਤਾ ਲੱਗ ਜਾਂਦਾ ਵਾ। ਨਾੜਾਂ ਨੂੜਾਂ ਵੇਖੋ ਕਿੰਨੀਆਂ ਸੋਹਣੀਆਂ, ਸਫਾਈ ਕਿੰਨੀ,
ਲਓ ਜੀ, ਬਾਕੀ ਥਣ ਤੁਹਾਨੂੰ ਵੇਖੋ ਭਰਾਵੋ, ਠੀਕ ਆ ਜੀ। ਮੈਂ ਨਾ ਪੂਰੀ ਰਿਕਾਰਡ ਵਾਲੀ ਚੀਜ਼ ਆ, ਠੀਕ ਆ ਜੀ। ਸੋਹਣੀ ਆ, ਚੰਗੀ ਚਵਾਈ ਚਵੂਈ ਆ ਤੇ ਪਸੰਦ ਆਊਗੀ।
ਫੁੱਲ ਵੱਡੇ ਕੱਦ ਕਾਠ ਦੀ ਆ।
ਬਾਕੀ ਫੇਸ ਫੂਸ ਕੁਆਲਿਟੀ ਦੀ ਆ ਤੁਸੀਂ ਵੇਖ ਹੀ ਲਈ ਆ, ਠੀਕ ਆ। ਜ਼ਰੂਰ ਹੱਥ ਪਾ ਸਕਦੇ ਜੇ। ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਅਗਲੀ ਆਪਣੇ ਕੋਲ ਮੈਂ ਆ ਗਈ ਆ niliravi ਦੇ ਵਿੱਚ। ਤੇ ਇੰਦਰਜੀਤ, ਇਹਦੀ ਕੀ ਡਿਟੇਲ ਆ ਵੀਰ?
ਵੀਰੇ ਇਹਦੇ ਦੁੱਧ ਕਹਿਣ ਨੂੰ ਭਾਵੇਂ 16 ਕਿਲੋ ਕਹਿ ਦਈਏ, ਭਾਵੇਂ 17 ਕਹਿ ਦਈਏ, ਹੈਗਾ ਵੀ ਝੱਗ ਸਮੇਤ।
ਆ ਅੱਛਾ ਜੀ,
ਬਾਕੀ 14 ਕਿਲੋ ਦੀ ਕੋਈ ਮੇਰਾ ਵੀਰ ਧਾਰ ਨਾ ਮਾਰੇ, 6 ਦੰਦ ਜੇ ਮੂੰਹ ਹੋਵੇ, ਪਹਿਲਾ ਸੂਆ ਜੀ, ਪਹਿਲਣ ਪਹਿਲਣ।
ਅੱਛਾ ਜੀ, ਪਹਿਲਣ। ਲਓ ਵੀ ਦੋਸਤੋ, ਛਿੱਗੀ ਆ ਮੂੰਹੋਂ, ਠੀਕ ਆ ਜੀ।
ਹਾਂ
ਕੰਨੀ ਵਾਲੇ ਦੰਦ ਹਜੇ ਖੜੇ ਆ।
ਹਾਂ, ਇਹ ਖੜੇ ਆ।
ਲਓ ਵੀ ਕੰਨੀ ਵਾਲੇ ਦੰਦ ਦੋਸਤੋ, ਦੁੱਧ ਦੰਦ ਆ, ਠੀਕ ਆ। ਬਾਕੀ ਛਿੱਗੀ ਆ ਤੇ ਛੇਕ ਦੇ ਦੰਦ ਕੋਈ ਵੀਰ ਪੂਰੇ ਬਰਾਬਰ ਸਮਝ ਲੈ, ਠੀਕ ਆ ਜੀ। ਤੇ ਮਗਰ ਦੇ ਕੱਟਾ ਮੇਲ ਕਾਫ ਆ। ਕਿੰਨੇ ਕੁ ਸਮੇਂ ਦੀ ਸੂਈ ਆ?
ਇਹਨੂੰ ਵੀਰ ਜੀ ਅੱਜ 25-26 ਦਿਨ ਹੋ ਗਏ ਸੂਈ ਨੂੰ।
ਲਓ ਜੀ, 25-26 ਦਿਨਾਂ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ।
ਹਾਂ, ਪੀਕ ਲੈਵਲ ਦੁੱਧ ਦਾ ਫੜਦੀ ਆਉਂਦੀ, ਦੁੱਧ ਮੰਨ ਲਾ ਕਿਲੋ 2 ਕਿਲੋ ਹੋਰ ਜ਼ਿਆਦਾ ਨਹੀਂ ਵਧੇਗੀ।
ਅੱਛਾ ਇੰਦਰ ਜੀ ਭਾਈ, ਹੁਣ ਕਿੰਨਾ 15 ਲੀਟਰ 14
14 ਕਿਲੋ ਵੀਰ ਜੀ ਆਪਾਂ ਖੁੱਲਾ ਦੁੱਧ ਜਿਹੜਾ 14 ਕਿਲੋ ਦੁੱਧ ਬੜਾ ਹੁੰਦਾ ਵੈਸੇ।
ਬਹੁਤ ਹੁੰਦਾ ਜੀ।
ਹਾਂ, 14 ਕਿਲੋ ਦੁੱਧ ਆਪਾਂ 7 ਕਿਲੋ ਡੰਗ ਪਹਿਲਣ ਨਾਲੇ।
ਚੰਗੀ ਮੱਝ ਕੱਢਦੀ ਆ, ਚੰਗੀ ਝੋਟੀ ਕੱਢਦੀ ਆ, 14-15 ਲੀਟਰ ਪਹਿਲਣ ਝੋਟੀ ਆ।
ਹਾਂਜੀ,
ਉਹ ਤੁਸੀਂ ਵੀ ਮਾਇਨੇ ਰੱਖਦਾ ਵੀ ਪਹਿਲਣ ਕੱਟੀ ਆ, ਪਹਿਲਣ ਝੋਟੀ ਆ, ਚਾਹੇ ਛਿੱਗੀ ਆ, ਠੀਕ ਆ ਜੀ। ਤੇ ਪਹਿਲਣ ਝੋਟੀ ਆ ਇਸ ਵਕਤ ਜਿਹੜੀ ਆ 14 ਲੀਟਰ ਤੋਂ ਪਲੱਸ ਚੱਲ ਰਹੀ ਆ। ਤੇ ਫਿਲਹਾਲ ਆਪਾਂ ਤੁਹਾਨੂੰ ਇੱਕ ਵਾਰੀ ਤੋਰ ਕੇ ਦਿਖਾਉਣੇ ਆ। 25-26 ਦਿਨਾਂ ਦੀ ਸੂਈ ਆ। ਵੈਸੇ ਪਸ਼ੂ ਦਾ ਪਤਾ ਜਿਹੜਾ 25-26 ਦਿਨ ਤੇ ਜਾ ਕੇ ਲੱਗਦਾ, ਠੀਕ ਆ ਜੀ, ਜਦੋਂ ਪੀਕ ਤੇ ਆ ਜਾਂਦਾ ਆਪਣੇ। ਬਾਕੀ ਮਾਰਕਿੰਗ ਤੁਸੀਂ ਵੇਖ ਲਓ, ਅੱਖ ਬਿੱਲੀ ਮਣਕੀ ਆ, ਬੋਲਾ ਸਾਰਾ ਮੱਥਾ ਬੱਲਾ ਸਟੇਟ ਪਟਾ, ਚਾਰੇ ਖੁਰ ਤੋਂ ਉੱਤੇ ਆ, ਪੂਛ ਉੱਪਰ ਤੱਕ ਵਾਈਟ ਆ, ਸੂਹ ਤੇ ਛਾਰ ਤੇ ਨਿਸ਼ਾਨ ਆ, ਠੀਕ ਆ ਜੀ। ਤੇ ਕੰਪੈਕਟ ਆਰਡਰ ਆ ਦੋਸਤੋ। ਇੱਕ ਆਪਾਂ ਬਿਲਕੁਲ HF ਵਹਿੜਾਂ ਦੇ ਚੱਡਾ ਵੇਖਦੇ ਆ, ਫਿਕਸ ਚੱਡੇ ਦੇ ਵਿੱਚ ਹੁੰਦੀਆਂ ਵਹਿੜਾਂ, ਤੇ ਦੁੱਧ ਦੀ ਉਹਨਾਂ ਦੀ ਕੋਈ ਵੈਸੇ ਇੱਕ ਆਪਾਂ ਐਸਟੀਮੇਟ ਹੁੰਦਾ ਵੀ ਦੁੱਧ ਇੰਨਾ ਕੱਢਦੀ ਹੈ, ਪਰ ਕੱਢਦੀ ਜਿਹੜੀ ਦੋਸਤੋ 13-20 ਲੀਟਰ ਤੋਂ ਪਲੱਸ ਚੱਲ ਜਾਂਦੀ ਹੈ, ਠੀਕ ਆ।
ਦੁੱਧ ਵਾਲੀ ਆ ਵੀਰੇ ਮੱਝ ਫੁੱਲ ਆ।
ਫਿਕਸ ਆਰਡਰ ਦੇ ਵਿੱਚ ਥਣ ਜਿਹੜਾ ਪੂਰਾ ਹੱਥੀ ਚਵਾਈ ਵਾਲਾ ਥਣ। ਬਾਕੀ ਝੋਟੀ ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਚੌੜੇ ਪਿੱਠ ਪੁੜੇ ਦੇ ਵਿੱਚ ਤੇ ਗੁੰਦੀ ਪਈ ਹੈ ਕਰਮਾਂ ਵਾਲੀ, ਪੂਰੀ ਰਾਜੀ ਆ। ਵਜਨ ਵੁਜਨ ਤੁਸੀਂ ਆ ਵੇਖ ਕੇ ਚੈੱਕ ਕਰ ਲੈਣਾ, ਠੀਕ ਆ ਜੀ, ਵਜਨ ਪੂਰਾ।
ਓਏ ਡਰਦੀ ਨਾ ਕਦੀ ਪਾਇਆ ਨੇ, ਰਸਤੇ ਝਾਂਜਰਾਂ ਪਾ ਬੈਠੇ ਉਹਦਾ ਕਰਕੇ ਥੋੜਾ ਜਿਹਾ
ਆ ਹੂੰ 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 ਲਓ ਜੀ, ਠੀਕ ਹੈ, ਠੀਕ ਹੈ ਜੀ।
ਸੰਗਲੀ।
ਬਾਕੀ ਟਾਈਮ ਜਿਹੜਾ ਦੋਸਤੋ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਿੰਦੇ ਆ, 25 26 ਕੁ ਦਿਨਾਂ ਦੀ ਸੂਈ ਆ, 14 ਲੀਟਰ ਤੋਂ ਪਲੱਸ ਹੁਣ ਮਿਲਕਿੰਗ ਤੇ ਚੱਲ ਰਹੀ ਆ। ਸੋ ਕੋਈ ਵੀਰ ਆਪਣੀ 2 ਟਾਈਮ ਚੋ ਕੇ, 3 ਟਾਈਮ ਚੋ ਕੇ ਤਸੱਲੀ ਕਰ ਸਕਦੇ ਹੋ ਤੁਸੀਂ। ਤੇ niliravi ਦੇ ਬਰੀਡ ਦੇ ਵਿੱਚ ਆ, ਠੀਕ ਹੈ ਜੀ। ਤੇ ਮਗਰੇ ਦੇ ਕੱਟਾ ਮੇਲ ਕਾਫ, ਉਹ ਵੀ niliravi ਦੇ ਵਿੱਚ ਹੀ ਮਗਰ ਕੱਟਾ, ਠੀਕ ਆ। ਚਾਰੇ ਖੁਰ ਤੋਂ ਉੱਤੇ ਆ, ਮਦਰ ਦੇ ਉੱਪਰ ਹੀ ਕੱਟਾ। ਅੱਖਾਂ ਉੱਖਾਂ ਬਿਲਕੁਲ ਬਿੱਲੀ ਮਣਕੀ ਅੱਖ ਕੱਟੇ ਦੀ ਵੀ, ਮਦਰ ਦੀ ਵੀ, ਠੀਕ ਆ। ਸੋ 2 ਟਾਈਮ ਚੋਵੋ ਚਾਹੇ ਕੋਈ ਵੀਰ 4 ਟਾਈਮ ਚੋਵੋ, ਠੀਕ ਆ। ਚਵਾਈ ਜਿਹੜੀ ਆ 14 ਤੋਂ ਪਲੱਸ ਹੁਣ ਜਿਹੜੀ ਇਹ ਚੱਲ ਰਹੀ ਹੈ, ਠੀਕ ਹੈ ਜੀ। ਅੱਛਾ, ਤੇ ਇੰਦਰਜੀਤ ਇਹਦੀ ਡਿਮਾਂਡ ਵੀਰੇ ਕੀ ਕਰਦੇ ਪਏ ਜੇ, ਕਿੱਥੋਂ ਤੱਕ ਲੈਣ ਦੇਣ ਕਰਦੇ ਜੇ?
ਵੀਰੇ ਸੇਮ ਹੀ ਦੇ ਦਾਂਗੇ ਦੋਵੇਂ ਇੱਕੋ ਰੇਟ। ਉਧਰ ਝੋਟੀ ਦਾ ਭਾਵੇਂ 2 ਲੱਖ ਵੀ ਮੰਗ ਲਓ, 1.80 ਵੀ ਥੋੜਾ ਜਿੱਡੀ ਝੋਟੀ ਆ, ਬਾਕੀ ਸੇਮ ਹੀ ਦੇ ਦਾਂਗੇ ਇੱਕੋ ਰੇਟ, ਡੇਢ ਡੇਢ ਦੋਵਾਂ ਦਾ ਮਾਨ ਤਾਨ ਕਰਦਾ ਖੁੱਲਾ।
ਅੱਛਾ ਜੀ, ਡੇਢ ਡੇਢ ਦੇ ਵਿੱਚੋਂ ਮਾਨਤਾਨ, ਠੀਕ ਹੈ ਬਈ।
ਹਾਂ
ਬਾਬੂ ਡੇਢ ਦੇ ਵਿੱਚੋਂ ਦੋਸਤੋ ਮਾਨਤਾਨ ਵੀਰਾਂ ਦਾ ਵੀ ਕਰ ਦਿਆਂਗੇ। ਰੇਟ ਇੱਕੋ ਜਿਹੇ ਆ ਦੋ ਝੋਟੀਆਂ ਦੇ, ਠੀਕ ਹੈ ਜੀ। ਉਹ ਦੂਜੇ ਸੂਬੇ ਆ, ਪਹਿਲਣ ਝੋਟੀ ਸੂਈ ਆ। ਤੇ ਇੰਦਰਜੀਤ ਵੀ ਆਪਣੇ ਬਿਲਕੁਲ ਘਰੋਂ ਹੀ ਸੇਲ ਕਰਦੇ ਆ ਵੀਰ?
ਨਹੀਂ ਵੀਰੇ, ਇਹ ਲਿਆਂਦੀ ਆ ਆਪਾਂ, ਖਰੀਦੀ ਹੋਈ ਆ।
ਠੀਕ ਹੈ ਜੀ,
ਬਾਕੀ ਤੁਹਾਨੂੰ ਪਹਿਲਾਂ ਵੀ ਦੱਸਿਆ, ਆਪਣੀ ਗੱਲ ਹੋਈ ਆ ਵੀ ਮੈਨੂੰ ਨਹੀਂ ਪਤਾ ਅਲਬਖਸ਼ ਦੀ ਦੱਸਦੇ ਆ ਜਾਂ ਸਰਕਾਰੀ ਸੀਮਤ ਦੀ, ਜਿੱਦਾਂ ਆਪਣੀ ਗੱਲ ਚੱਲੀ ਆ।
ਹਾਂਜੀ।
ਬੱਚਾ ਗਾੜੀ ਨੀਲੋਫਾਰ ਦਾ ਜੇ, ਇੰਨਾ ਉਹਨਾਂ ਮੈਨੂੰ ਕਿਹਾ ਵਾ ਵੀ ਜਿਹੜਾ ਵੇਰਕੇ ਸੀਮਨ ਉਹਦਾ ਨੀਲੋਫਾਰ ਦਾ ਬੱਚਾ ਜੇ।
ਅੱਛਾ ਜੀ, ਠੀਕ ਹੈ ਜੀ।
ਸੋਹਣਾ ਮੈਂ ਵੀ ਟੀਕੇ ਸਾਰੇ ਮੱਝਾਂ ਨੂੰ, ਵੱਡੀਆਂ ਮੱਝਾਂ ਮੇਰੇ ਕੋਲ 18 18 20 20 ਕਿੱਲੋ ਵਾਲੀਆਂ, ਉਹਨਾਂ ਨੂੰ ਵੀ ਟੀਕੇ ਇਹਦੇ ਨਾਲ ਦੇ ਰਖਾਏ।
ਮਤਲਬ ਵੇਰਕੇ ਦਾ ਸੀਮਨ, ਠੀਕ ਹੈ ਜੀ।
ਹਾਂ, ਨੀਲੋਫਾਰ ਦਾ ਵੇਰਕੇ ਦਾ ਸਟਰਾ ਵੀ ਮੈਨੂੰ ਦਿੱਤਾ ਉਹਨਾਂ ਨਾਲ।
ਉਹ ਦੋਸਤੋ ਆਪ ਜਿਹੜੀ ਹੈਗੀ ਵੀਰਾਂ ਦਾ ਵੀ ਥੋੜਾ ਜਿਹਾ ਆਪਾਂ ਨੂੰ ਮਗਰੋਂ ਦੱਸਿਆ ਵੀ ਅਲਬਖਸ਼ ਦੀ ਦੱਸਦੇ ਆ, ਤੇ ਥੋੜਾ ਜਿਹਾ ਆਪਾਂ ਨੂੰ ਲੱਗਾ ਸੀ ਵੀ ਜਿਵੇਂ ਥੋੜੀ ਜਿਹੀ ਕਿਤੇ ਨਾ ਕਿਤੇ ਮਾੜੀ ਜਿਹੀ ਓਵਰਲਾਈਨ ਹੋ ਸਕਦੇ, ਸਰਕਾਰੀ ਸੀਮਨ ਦੀ ਵੀ ਹੋ ਸਕਦੀ ਹੈ, ਠੀਕ ਹੈ ਜੀ।
ਸਰਕਾਰੀ ਵੀ ਹੋ ਸਕਦੀ ਆ, ਦੱਸਣ ਵਾਲੇ ਤਾਂ ਕਹਿ ਹੀ ਦਿੰਦੇ ਆ। ਉਹ ਆਪਦੀ ਸਮਝ ਲਾਵੇ ਕੋਈ ਮੇਰਾ ਵੀਰ।
ਤੇ ਬਾਕੀ ਤੁਹਾਡੇ ਸਾਹਮਣੇ ਸਾਰਾ ਬਾਡੀ ਸਟਰਕਚਰ ਕੋਈ ਵੀਰ ਆਪਣੀ ਚੈੱਕ ਕਰ ਸਕਦਾ। ਸੋਹਣੇ ਪਿੱਠ ਪੁੱਠ ਦੇ ਵਿੱਚ ਝੋਟੀ, ਫੇਸ ਕੁਆਲਿਟੀ ਵਾਈਜ਼ ਵੀ ਵੇਖੀਏ ਬਿਲਕੁਲ ਸਟੇਟ ਪਟਾ, ਅੱਖ ਬਿੱਲੀ ਮਣਕੀ ਆ, ਠੀਕ ਆ।
ਨੀਲੀ ਦਾ ਵੀਰੇ ਨਾਲੇ ਹੁਣ ਦੌਰ ਚੱਲਣ ਦਾ ਮੁੱਲ ਹੀ ਕੋਈ ਨਹੀਂਗਾ ਨੀਲੀ ਦਾ ਤਾਂ
ਬਾਕੀ ਇੰਦਰ ਜੀ ਸਭ ਤੋਂ ਵੱਡੀ ਗੱਲ ਪਹਿਲਣ ਝੋਟੀ ਆ, ਦੁੱਧ ਬੜਾ ਚੰਗਾ ਕਰ ਸਕਦਾ ਹਨਾ।
ਬੜਾ ਬੜਾ ਚੰਗਾ 14 ਕਿਲੋ ਦੁੱਧ ਵੀਰੇ ਖੁੱਲਾ, ਇਹ ਨਹੀਂ ਵੀ ਕਹਿਣ ਦੇ ਆਪਾਂ 14 ਤੇ ਨਿਕਲੂ 8-7 ਕਿਲੋ ਹੋਣੀ ਆ।
ਇਹ ਤਾਂ ਹਾਂ, ਇਹ ਤਾਂ ਦੂਜੇ ਸੂਬੇ ਆਪਾਂ ਉਮੀਦ ਕਰ ਸਕਦੇ ਹਾਂ ਵੀ 18 17 ਲੀਟਰ ਤੱਕ ਵੀ ਪਹੁੰਚ ਸਕਦਾ।
ਹੁਣ ਵੀ ਵੀਰੇ ਜਾਊ ਚੰਗੇ ਬਰੀਡਰ ਬੰਦੇ ਕੋਲ ਚੱਲ ਜੂਗੀ ਨਾ, ਹੁਣ ਵੀ 16 17 ਕਿਲੋ ਦੁੱਧ, ਦੂਜੇ ਸੂਏ ਤੋਂ 20 ਕਿਲੋ ਦੁੱਧ ਆਰਾਮ ਨਾਲ ਭਰੂ ਝੋਟੀ ਤੇ।
ਹਾਂਜੀ ਲਓ ਵੀ ਦੋਸਤੋ, ਵੈਸੇ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਜਿਹੜਾ ਪਸ਼ੂ ਢੁੱਕਿਆ ਹੋਵੇ, ਗੱਭਣ ਹੋਵੇ, ਉੱਥੇ ਆਪਾਂ ਕਹਿ ਦਈਏ ਗੱਲ ਤੇ ਉੱਥੇ ਸੈੱਟ ਨਹੀਂ ਪੈਂਦੀ ਗੀ।
ਹਾਂ ਹਾਂ, ਹੁਣ ਤਾਂ ਚੋਈ ਜਾਣੀ ਆ। ਚੌੜੀ ਚਾੜੀ ਵੇਖੋ ਕਿਵੇਂ ਉੱਤੋਂ।
ਤੇ ਬਾਕੀ ਜਿਹੜਾ ਪਸ਼ੂ ਸੋਇਆ ਸਵਾਇਆ ਉਹਦਾ ਕਿਸੇ ਵੀਰ ਨੇ ਚੋ ਕੇ ਤਸੱਲੀ ਕਰ ਹੀ ਲੈਣੀ ਹੈ, ਕਿਉਂਕਿ ਪੈਸੇ 1.5 ਲੱਖ ਰੁਪਇਆ ਵੀਰ ਮੰਗ ਰਿਹਾ, ਠੀਕ ਹੈ ਜੀ। ਤੇ ਕੁਛ ਨਾ ਕੁਛ ਸਪੈਸ਼ਲਟੀ ਹੋਊਗੀ, ਕੋਈ ਸਪੈਸ਼ਲ ਹੋਊਗਾ ਦੁੱਧ, ਚੰਗੀ ਮਿਲਕਿੰਗ ਹੋਊਗੀ ਤੇ ਫੇਰ ਹੀ ਮੰਗਿਆ ਜਾਂਦਾ।
ਠੀਕ ਹੈ ਜੀ। ਲਓ ਦੋਸਤੋ, ਸੈਕਿੰਡ ਨੰਬਰ ਤੇ ਤੁਹਾਨੂੰ ਝੋਟੀ ਦਿਖਾਉਣੀ ਸੀਗੀ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਆਹ ਮੱਝ ਆ ਗਈ ਹੈ, ਠੀਕ ਆ। ਇਹ ਵੀ ਬਿਲਕੁਲ ਤਾਜ਼ੀ ਸੂਈ ਸਵਾਈ ਆ। ਤੇ ਇੰਦਰਜੀਤ, ਇਹਦੀ ਵੀਰ ਕੀ ਡਿਟੇਲ ਆ? ਇਹ ਸੂਆ ਕਿੰਨਵਾਂ?
ਇਹ ਵੀ ਦੂਜਾ ਸੂਆ ਵੀਰੇ, ਇਹਨੂੰ 15-16 ਦਿਨ ਹੋ ਗਏ ਸੂਈ ਨੂੰ।
ਹਾਂਜੀ, ਲਓ ਜੀ, 15-16 ਦਿਨਾਂ ਦੀ ਸੂਈ ਆ, ਦੂਜਾ ਸੂਆ, ਮਗਰ ਕੱਟੀ ਆ ਗਈ ਹੈ।
ਕੱਟੀ ਮਗਰੇ ਨੀਲੀ ਦੀ।
ਲਓ ਜੀ, ਕੱਟੀ ਬਹੁਤ ਖੂਬਸੂਰਤ ਆ, ਠੀਕ ਆ ਜੀ। ਬਾਕੀ ਕਾਫੀ ਵੀਰਾਂ ਦਾ ਸ਼ੌਂਕ ਆ ਮਗਰ ਕੱਟੀ ਵੀ ਚੰਗੀ ਹੋਵੇ, ਠੀਕ ਆ। ਕੱਟੀ niliravi ਦੀ ਮਗਰ ਕੱਟੀ ਆ ਤੇ ਦੂਜਾ ਸੂਆ, 15-16 ਦਿਨਾਂ ਦੀ ਸੂਈ ਆ। ਤੇ ਇੰਦਰਜੀਤ, ਇਹਦਾ ਦੁੱਧ ਵੀਰ ਹੁਣ ਕਿੰਨੇ ਕੁ ਤੇ ਚੜ ਗਈ ਹੈ?
ਦੁੱਧ ਵੀਰੇ ਕਹਿਣ ਨੂੰ ਜੋ ਮਰਜ਼ੀ ਕਹੀਏ, 8 ਲੀਟਰ ਦੁੱਧ, 7.5 8 ਖੁੱਲਾ ਦੁੱਧ ਜਿਹੜਾ ਇਹਦੇ ਕੋਲ ਹੈਗਾ।
8 ਲੀਟਰ।
ਹਾਂ, ਜੋ ਹੈਗਾ ਆਪਾਂ ਉਹ ਦੱਸਣਾ, ਵੱਧ ਨਹੀਂ ਦੱਸਣਾ।
ਬਾਕੀ ਚੋਣ ਚਾਣ ਖਰੀ ਹੈ ਚੰਗੀ?
ਚੋਣ ਬਹੁਤ ਜ਼ਿਆਦੀ ਵੀਰੇ, ਚੋਣ ਤਾਂ ਬੂਰੀ ਬੂਰੀ ਆ ਕੇ ਬੂਰੀ ਵਾਂਗੂ ਹੀ ਚਵਾਇਆ ਦਾ ਭੋਲਾ।
ਲਓ ਠੀਕ ਆ ਵੀ, ਠੀਕ ਆ।
ਹਾਂ, ਤੇ ਮਿੱਠੀ ਮੁੱਠੀ ਬੜੀ, ਭਾਵੇਂ ਜਿੰਨੀ ਕੋਈ ਮਰਜ਼ੀ ਦਿਹਾੜੀ ਦੀ ਚੋਲੇ।
ਬਾਕੀ ਧਾਰਾਂ ਦਾ ਆਪਸੀ ਬਿਲਕੁਲ ਬਰਾਬਰ ਤਾਂ ਪੂਰੀ।
ਬਰਾਬਰ ਬਰਾਬਰ ਵੀਰੇ, ਕੋਈ ਹੈ ਪੱਧਰੀ ਮੱਝ।
ਲਓ ਵੀ ਦੋਸਤੋ, 15-16 ਦਿਨਾਂ ਦੀ, ਦੂਜਾ ਸੂਆ, ਮਗਰ ਕੱਟੀ ਆ, ਬੱਚਾ ਤੁਹਾਨੂੰ ਇੱਕ ਵਾਰੀ ਫਿਰ ਆਪਾਂ ਤਸੱਲੀ ਨਾਲ ਦਿਖਾ ਦਾਂਗੇ। 8 ਲੀਟਰ ਹੁਣ ਇਹਦੇ ਥੱਲੇ ਦੁੱਧ ਹੈਗਾ ਜਿਹੜਾ ਮੌਕੇ ਤੇ ਕਿਸੇ ਨੇ ਚੋ ਲੈਣਾ ਆਣ ਕੇ, ਠੀਕ ਆ। ਦੁੱਧ ਦੋਸਤੋ ਓਨਾ ਹੀ ਦੱਸਿਆ ਜਾਂਦਾ ਜਿੰਨਾ ਪਸ਼ੂਆਂ ਦੇ ਥੱਲੇ ਹੈਗਾ, ਠੀਕ ਆ ਜੀ। ਇਹ ਨਹੀਂ ਵੀ ਇਹਦੇ ਥੱਲੇ 8 ਤੇ 12 ਕਹਿ ਦਿੱਤਾ ਜਾਊਗਾ, ਚੋ ਚਵਾਉਣਾ ਪੈਂਦਾ, ਠੀਕ ਆ ਜੀ, ਕਿਉਂਕਿ ਬਾਅਦ ਵਿੱਚ ਕਿਸੇ ਵੀਰ ਨੇ ਏਡੀ ਦੂਰੋਂ ਨੇੜਿਓਂ ਆ ਕੇ ਕਿੰਤੂ ਪਰੰਤੂ ਕਰਨੀ, ਉਹ ਪਹਿਲਾਂ ਜਿਹੜੀ ਆ ਗੱਲ ਉਨੀ ਕੁ ਕੀਤੀ ਜਾਂਦੀ ਹੈ ਵੀ ਜੋ ਇਹਨਾਂ ਪਸ਼ੂਆਂ ਦੇ ਥੱਲੇ ਹੈਗਾ ਉਹੀ ਦੱਸਿਆ ਜਾਊਗਾ।
ਹਾਂ, ਅੱਠਾਂ ਤੋਂ ਕੋਈ ਪਾਈਆ 8 ਕਿਲੋ ਪੂਰਾ ਤੋਂ ਅੱਧਾ ਕਿਲੋ ਕੋਈ ਫਿਰ ਵੀ ਕੋਈ ਘੱਟ ਹੀ ਮੰਨ ਲੇ, 7.5 ਵੀ ਮੰਨ ਲੇ, ਕੋਈ ਚੱਕਰ ਨਹੀਂ।
ਠੀਕ ਹੈ ਜੀ,
ਹਾਂ, ਆਪਾਂ ਵੱਧ ਨਹੀਂ ਦੱਸਣਾ ਵੀ 10 ਦੱਸੀ ਜਾਓ, ਚੱਲ ਚਲੀ ਜਾਣੀ, ਕੋਈ ਨਹੀਂ, 8 ਵੀ ਦੇ ਦੂਗੀ ਤੇ ਚੱਲ ਕਿਹੜੀ ਵਾਪਸ ਆਈ ਨਹੀਂ, ਉਹ ਕੰਮ ਨਹੀਂ ਆਪਾਂ ਕਰਨਾ, ਜੋ ਹੈਗਾ ਉਹ ਦੱਸਾਂਗੇ।
ਸਹੀ ਹੈ ਜੀ, ਬਿਲਕੁਲ। ਲਓ ਜੀ, ਮਗਰਾ ਕੱਟੀ ਹੈ, ਠੀਕ ਹੈ ਜੀ। ਸੋ ਕੱਟੀ ਕਾਫੀ ਸੋਹਣੀ, ਬੱਚਾ ਬਹੁਤ ਖੂਬਸੂਰਤ ਪਾਇਆ, ਠੀਕ ਹੈ ਜੀ। ਵੈਸੇ ਜਿਹੋ ਜਿਹਾ ਸੀਮਨ ਆਪਾਂ ਰਖਵਾ ਲੈਂਦੇ ਆ ਉਹੋ ਜਿਹਾ ਬੱਚਾ ਪਾ ਦਿੰਦੀਆਂ ਮੱਝਾਂ, ਠੀਕ ਹੈ ਜੀ। ਕਈਆਂ ਦੀ ਮੱਝਾਂ ਦੀ ਇਹ ਸਪੈਸ਼ਲਟੀ ਹੁੰਦੀ ਹੈ ਵੀ ਉਹੋ ਜਿਹਾ ਬੱਚਾ ਪਾ ਦਿੰਦੀਆਂ ਜਿਹੋ ਜਿਹਾ ਸੀਮਨ ਕੋਈ ਚੰਗਾ ਰਖਵਾਇਆ ਹੋਵੇ। ਤੇ ਵੈਸੇ ਪੱਖ ਜਿਹੜਾ ਨੀਲੀ ਦਾ ਇਸ ਮੱਝ ਦੇ ਵਿੱਚ ਵੀ ਹੈਗਾ, ਅੱਖਾਂ ਉੱਖਾਂ ਦੇ ਵਿੱਚ ਜਵਾਬ ਆ, ਠੀਕ ਹੈ ਜੀ, ਮਗਰਲੇ ਖੁਰ ਤੋਂ ਉੱਤੇ ਆ। ਤੇ ਇੰਦਰਜੀਤ, ਇਹ ਕਿੱਥੋਂ ਤੱਕ ਦੇ ਦਈਏ ਵੀਰ?
ਵੀਰੇ ਆਪਾਂ ਦੇਣ ਲੈਣ ਨਹੀਂ ਕਰਨਾ, ਮੁੱਲ ਨਹੀਂ ਕਰਨਾ, ਤੋਕੜ ਵਾਲਾ ਭਾਅ ਹੀ ਆਦਾ 75,000 ਦੀ ਆਪਾਂ ਦੇ ਦੇਣੀ, ਬਿਲਕੁਲ ਜਾਇਜ਼।
ਹਾਂ ਆਹ
75 ਭਾਅ ਨਹੀਂ ਵੈਸੇ ਲੱਭਣ ਦਿਆਂ।
ਹੂੰ ਹੂੰ
ਤਾਜੀ ਮੱਝ ਆ, ਦੂਜਾ ਸੂਆ, ਨਵੀਂ ਝੋਟੀ, 8 ਲੀਟਰ ਦੁੱਧ, ਕੱਟੀ ਬਹੁਤ ਸੋਹਣੀ ਆ।
ਮਗਰ ਖੂਬਸੂਰਤ ਪੈਸਿਆਂ ਵਾਲੀ ਕੱਟੀ ਆ ਮਗਰ।
ਹਾਂ ਹਾਂ, ਪੈਸਿਆਂ ਦੀ ਕੱਟੀ ਆ। ਤੇ ਇਹਨਾਂ ਦੀ ਹੁਣ ਆਮ ਹੀ ਆਪਾਂ ਵੇਖਦੇ 65 70 ਦੀਆਂ ਤੋਕੜਾਂ ਗੱਭਣਾਂ, ਜਾਂ ਕਹਿ ਲਓ ਜਿਨ੍ਹਾਂ ਦੇ ਬੱਚੇ ਨਹੀਂ ਹੈਗੇ, 7 7 8 8 ਕਿਲੋ 60 65 ਦੀਆਂ ਤੇ ਆਮ ਵੀ ਗਿਣਦੀਆਂ ਉਹ, ਤੇ ਬਿਲਕੁਲ ਜਾਇਜ਼ ਆ, 75,000 ਰੁਪਏ ਦੀ ਆਪਾਂ ਮੱਝ ਦੇ ਦਾਂਗੇ।
ਹੂੰ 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 ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਵੈਸੇ ਦੁੱਧ ਚੰਗਾ, ਠੀਕ ਆ ਜੀ, ਕਿਉਂਕਿ ਸੱਜਰ ਆ ਤੇ ਦੁੱਧ ਚੰਗਾ।
ਹਾਂ,
ਅੱਗੇ ਕਿਸੇ ਵੀਰ ਦੀ ਮਿਹਨਤ ਆ, ਕੋਈ ਵੀਰ ਚੰਗੀ ਮਿਹਨਤ ਕਰ ਲੂਗਾ।
ਸੌਣ ਭਾਦੋਂ ਜੇ ਬੱਚਾ ਬਚਾ ਕੇ ਰੱਖ ਲਏ ਵੀਰ ਜੀ 50 55,000 ਦੀ, ਫੇਰ 55 ਦੀ ਮੈਨੂੰ ਕਟਾ ਕੇ ਫੇਰ ਮੱਝ ਕੋਈ ਭਾਵੇਂ ਫੇਰ ਲੈ ਜੇ ਮੇਰੇ ਤੋਂ।
ਬਿਲਕੁਲ ਜੀ, ਬਿਲਕੁਲ।
ਹਾਂ, 2 3 4 ਮਹੀਨੇ ਜਿੱਦਾਂ ਮਰਜ਼ੀ ਕੋਈ ਚੋਵੇ ਗਰਮੀ ਦੇ।
ਨਹੀਂ ਨਹੀਂ, ਕੋਈ ਵਾਧੇ ਦਾ ਹੀ ਸੌਦਾ ਹੈ।
ਹਾਂ।
ਠੀਕ ਆ ਜੀ। ਤੇ ਇਹ ਮੱਝ ਦੋਸਤੋ ਬਿਲਕੁਲ ਤੁਹਾਨੂੰ ਮਿਲ ਜੂਗੀ 75,000 ਦੇ ਵਿੱਚੋਂ, ਛੋਟ ਛਾਪਾ ਮਾਣ ਤਾਣ ਹੋ ਜਾਊਗਾ। ਮਗਰ ਕੱਟੀ ਆ, ਬੱਚਾ ਮਗਰ ਖੂਬਸੂਰਤ ਆ, ਠੀਕ ਆ ਜੀ, ਉਸ ਬਿਹਾਫ ਤੇ। ਤੇ ਬਾਕੀ 8 ਕਿਲੋ ਦੁੱਧ ਤੇ ਤੁਸੀਂ ਖਰੀਦਦਾਰੀ ਇਸ ਮੱਝ ਦੀ ਕਰ ਸਕਦੇ ਜੀ। ਅੱਗੇ ਇੱਕ ਚੌਥੇ ਨੰਬਰ ਤੇ ਇੱਕ ਵੈੜ ਤੁਹਾਨੂੰ ਦਿਖਾ ਦਿੰਦੇ ਆ। ਇਹ ਬਾਈ ਪਹਿਲਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਵੀਰੇ।
ਦੂਜਾ ਸੂਆ।
ਹਾਂਜੀ।
ਠੀਕ ਹੈ ਜੀ। ਤੇ ਸਾਹੀਵਾਲ ਕ੍ਰਾਸ ਅੰਗ ਦੇ ਵਿੱਚ ਆ ਦੋਸਤੋ, ਥੋੜਾ ਜਿਹਾ ਕ੍ਰਾਸ ਹੈਗਾ ਵੈਸੇ, ਸਾਹੀਵਾਲ ਅੰਗ ਜਿਹੜਾ ਵਧੇਰੇ ਹੈਗਾ ਇਸ ਵੈੜ ਦੇ ਵਿੱਚ।
ਇਹਦੀਆਂ ਵੀਰ ਜੀ ਤੁਹਾਨੂੰ ਹੋਰ ਸਿਫਤਾਂ ਵਿਖਾਉਣੇ ਇਹਦੀਆਂ। ਸਿਫਤਾਂ ਦੀਆਂ ਵਿਖਾਉਣੇ ਤੁਹਾਨੂੰ।
ਸੀਲੀਆਂ ਸੂਲੀਆਂ ਦਿਖਾ ਦਈਏ ਇੱਕ ਵਾਰੀ ਬਈ, ਆਹ ਵੇਖੋ।
ਇਹ HF ਗਾਂ ਵਰਗੀ ਆ, ਇਹ ਨਹੀਂ ਵੀ ਛੱਡ ਲੱਤ ਛੱਡ ਨਾ।
ਹਾਂ, ਲਓ ਜੀ, ਕਰੋ ਚੈੱਕ, ਠੀਕ ਆ। ਸੋ ਠੰਡੀ ਧੀਰੀ ਸੀਲ ਸਲਾਗਾ। ਲਓ ਜੀ, ਠੀਕ ਆ ਜੀ। ਬੋਲਾ ਭੰਨਿਆ ਨਾ ਜੀ?
ਹਾਂ, ਨਹੀਂ, ਇਹ 6 ਤਰੀਕ ਨੂੰ ਵੀਰ ਜੀ ਦਿਨ ਪੂਰੇ ਹੁੰਦੇ ਆ।
6 ਮਈ ਨੂੰ ਹੈ।
ਹਾਂ, 6 ਤਰੀਕ ਨੂੰ ਲਿਖਤੀ ਰੂਪ ਚ ਦੇਣੇ ਆ ਇਹਦੇ, ਕੋਈ ਉਹ ਨਹੀਂ ਗੀ।
ਲਓ ਜੀ, 6 ਮਈ ਨੂੰ ਦਿਨ ਪੂਰੇ ਆ।
ਹਾਂ, ਜਦੋਂ ਵੈੜ ਬਾਨੀ ਬੜੀ ਆ,
ਤੇ ਹਾਂ, ਆ ਲਓ ਜੀ, ਕਰੋ ਚੈੱਕ, ਠੀਕ ਆ ਜੀ। ਬਾਡੀ ਸਟਰਕਚਰ ਵੇਖੋ। ਵੈਸੇ ਸਾਹੀਵਾਲ ਵੈੜ ਆਪਾਂ ਦਿਖਾਉਂਦੇ ਰਹੀਦਾ ਦੋਸਤੋ, ਪਿਓਰਿਟੀ ਵਿੱਚ ਵੀ ਤੁਹਾਨੂੰ ਦਿਖਾਉਂਦੇ ਰਹੀਦਾ।
ਬਹੁਤ ਘੱਟ ਮਿਲਦੀ ਆ ਇਹੋ ਜਿਹੀਆਂ।
ਤੇ ਗੁੰਦੀਆਂ ਹੁੰਦੀਆਂ ਕਰਮਾਂ ਵਾਲੀਆਂ, ਪੂਰੀਆਂ ਗੋਲ ਹੁੰਦੀਆਂ ਨੇ, ਜੰਮੀਆਂ ਪਲੀਆਂ ਪੂਰੀਆਂ ਹੁੰਦੀਆਂ ਨੇ, ਠੀਕ ਆ। ਤੇ ਦੂਜਾ ਸੂਆ ਇਹ ਵੈੜ ਨੇ ਸੂਣਾ ਹਜੇ 6, ਮਤਲਬ ਕਿ ਦੰਦੀ ਵੀ 6 ਆ।
6 ਦੰਦ ਜੇ ਮੂੰਹ, 6 ਦੰਦੀ ਮੂੰਹ।
ਲਓ ਜੀ, 6 ਦੰਦੀ ਆ ਤੇ 6 ਮਈ ਨੂੰ ਦਿਨ ਪੂਰੇ ਆ, ਠੀਕ ਆ ਜੀ। ਹਜੇ 8 ਕੁ ਦਿਨ ਵੈਸੇ ਪਏ, 8-9 ਕੁ ਦਿਨ ਹਜੇ ਪਿਆ ਸਮਾਂ। ਬਾਕੀ ਸਮਾਂ ਜਿਹੜਾ ਦੋਸਤੋ ਜਿੰਨਾ ਚੰਗਾ ਲੈ ਜੇ ਪਸ਼ੂ ਓਨਾ ਚੰਗਾ।
ਤੇ ਵੀਰੇ ਉਹਨਾਂ ਇੱਕ ਗੱਲ ਕਹੀ ਆ ਵੀ ਇਹਨੇ ਪਹਿਲਣ ਨੇ 18 ਤੋਂ 20 ਕਿਲੋ ਦੁੱਧ ਮੰਨ ਲਾ ਕੇ ਚਵਾਇਆ ਵਾ।
ਹਾਂਜੀ।
ਉਹਨਾਂ ਕਿਹਾ ਵੀ ਹਾਂ ਪਹਿਲਣ ਨੇ।
ਪਹਿਲਣ ਵੱਛੀ ਨੇ। ਅੱਛਾ ਜੀ।
ਦੂਜਾ ਸੂਆ ਇਹ ਸੂਣੀ, ਉਹਨੇ ਮੈਨੂੰ ਇੰਨੀ ਗਰੰਟੀ ਦਿੱਤੀ ਬੰਦੇ ਨੇ, ਮੈਨੂੰ ਕਹਿੰਦਾ ਵੀ ਗਰੰਟੀ ਤੇ ਜਿਹਨੂੰ ਮਰਜ਼ੀ ਗਾਂ ਦੇ ਦੀ ਤੇ ਆਪਦੀ ਮਰਜ਼ੀ ਨਾਲ ਤਾਂ ਇਹ ਛੱਡਣੀ ਪੈਂਦੀ ਆ, ਘਰ ਚੋਂ ਗਾਂ ਲਈ ਕੋਈ ਵਪਾਰੀ ਤੋਂ ਨਹੀਂ ਆਈ।
ਹੂੰ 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 ਹੂੰ
ਐਰ ਕਿ ਉਹਨੇ ਆਖਿਆ ਵੀ ਮੈਂ ਇਹਨੂੰ ਘੱਟੋ ਘੱਟ 5-7 ਕਿਲੋ ਦੇਸੀ ਘਿਓ ਤੇ ਬਗਲ ਲੱਲਰ ਬੱਲਰ ਬਥੇਰਾ ਘਰਾਂ ਵਾਲੇ ਦਿੰਦੇ ਆ, ਤੇ ਉਹਨੇ ਆਸ ਕਰਦਾ ਵੀ 20 ਤੋਂ ਬਾਹਰ ਆਂਦਾ ਗਾਂ ਮੇਰੀ ਗਰੰਟੀ ਆ ਚੱਲੂਗੀ ਤੇ ਦਊਗੀ ਵੀ ਵੀਰ।
ਆ ਹਾਂ ਹਾਂ
ਅਜੇ ਤਾਂ ਬਾਨੀ ਸਟਾਰਟ ਹੋਈ ਆ, ਅਜੇ ਮੰਨ ਲਓ ਅਜੇ ਤਾਂ ਕੋਈ ਚੇਤਾ ਨਹੀਂ, ਅਜੇ ਮੰਨ ਲਓ ਇਹ ਗਿਣਤੀ 'ਚ ਹੀ 8-9 ਦਿਨ ਪਏ ਆ ਤੇ ਬਹੁਤ ਜ਼ਿਆਦਾ ਬਣੂਗਾ।
ਹੂੰ ਬਿਲਕੁਲ ਜੀ, ਬਿਲਕੁਲ। ਲਿਆਓ ਖੁੱਲ ਗਿਆ ਜੀ, ਲਿਆਓ ਖੁੱਲ ਗਿਆ। ਬਾਕੀ ਦੋਸਤੋ ਸਮਾਂ ਹਜੇ ਪਿਆ, ਠੀਕ ਹੈ, ਸਮਾਂ ਹਜੇ ਖੁੱਲਾ ਡੁੱਲਾ ਪਿਆ। ਭਲਾ ਭੁਲਾ ਵੈਸੇ ਨਾਰਮਲ ਥੋੜ੍ਹੀਆਂ ਥੋੜ੍ਹੀਆਂ ਤੁਹਾਨੂੰ ਦਿਖਾਈ ਦੇਣਗੀਆਂ, ਠੀਕ ਹੈ ਜੀ, ਹਵਾਨੇ ਤੇ।
ਇਹ ਤੂੰ ਫੜ, ਆ ਵੀ ਫੜ ਲਾ, ਪੂਰੀ ਚੌੜੀ ਉੱਤੋਂ ਤੇ
ਆ ਪੂਰੀ ਪੂਰੀ ਕੇ ਜੰਮੀ ਪਲੀ ਪੂਰੀ ਆ।
ਪੂਰੀ ਸਾਂਭੀ ਕੇ।
ਹਾਂ।
ਸੀਲ ਸੂਲ ਤਾਂ ਮੈਂ ਕਹਿੰਦਾ HF ਗਾਂ ਹੀ ਆ ਤੇ। ਵਾਹਿਗੁਰੂ, ਦੰਦ ਵੀ ਵਿਖਾਈ ਦਈਏ। ਓਹ ਕਰ ਪਾਲੀਏ ਕਰਦੀ
ਉਹਨੂੰ ਬੰਨ ਕੇ ਦਿਖਾ ਦਿਓ ਜੀ ਉੱਥੇ।
ਚੈੱਕ ਕੀਤੀ ਹੋਈ, ਇਹ ਹੁਣੇ ਆਈ ਤੁਰੀ ਆਈ ਵਿਚਾਰੀ ਅਜੇ।
ਠੀਕ ਹੈ ਜੀ, ਠੀਕ।
ਹਾਂ,
ਲਓ ਦੋਸਤੋ ਛਿੱਗੀ ਆ, ਠੀਕ ਹੈ ਜੀ, ਛੇ ਦੰਦ ਦਾ ਜੇ ਕਿਹਾ ਗਿਆ, ਛੇ ਦੰਦ ਤੇ ਛਿੱਗੀ ਇਹ ਵੱਛੀ ਹੋਊਗੀ, ਠੀਕ ਹੈ ਜੀ। ਤੇ ਕੰਨੀ ਵਾਲੇ ਦੰਦ ਖੜੇ ਆ ਵੈਸੇ। ਆ ਲਓ, ਠੀਕ ਆ। ਸੋ ਚੰਗੀ ਵਹਿੜ ਆ। ਬਾਕੀ ਸਾਹੀਵਾਲ ਅੰਗ ਦੇ ਵਿੱਚੋਂ ਕਾਫੀ ਵੀਰ ਵਹਿੜਾਂ ਲੱਭਦੇ ਰਹਿੰਦੇ ਆ, ਕਿਉਂਕਿ ਹਰ ਇੱਕ ਦੀ ਆਪੋ ਆਪਣੀ ਪਸੰਦ ਆ। ਕੋਈ HF breed ਦੇ ਵਿੱਚ ਸ਼ੌਂਕ ਰੱਖਦਾ, ਕੋਈ ਸਾਹੀਵਾਲ ਵਹਿੜ ਦੇ ਵਿੱਚ ਸ਼ੌਂਕ ਰੱਖਦਾ, ਕਿਸੇ ਦਾ ਜਰਸੀ ਵਹਿੜ ਖਰੀਦਣ ਦਾ ਸ਼ੌਂਕ ਆ ਫਿਲਹਾਲ।
ਜਨਾਨੀਆਂ ਹੀ ਉਹਨਾਂ ਦੀਆਂ ਚੋਂਦੀਆਂ ਸੀ, ਲੇਡੀ ਚੋਂਦੀਆਂ ਨੇ, ਜਿਹੜਾ ਮਰਜ਼ੀ ਚੋਈ ਜਾਵੇ, ਉਹਦੇ ਕੋਈ ਪਰਵਾਹ ਨਹੀਂ ਕਰਮਾਂ ਲਈ।
ਅੱਛਾ, ਲੇਡੀ ਚੋਂਦੀਆਂ ਸੀ ਪਹਿਲਾਂ?
ਜੂੜ ਨਹੀਂ ਪਾਉਣਾ ਆਂਦੇ ਇਹਦੇ ਗਾਵਾਂ ਜੂੜ ਜੜ ਪਾਉਣਾ, ਕੋਈ ਜੂੜ ਨਹੀਂ ਪਾਉਣਾ।
ਹਾਂ ਹਾਂ ਆਹ
ਸੁੰਦੀ ਆ ਤੇ ਬੱਚੇ ਵੀ ਕਹਿੰਦੇ ਛੱਡਣਾ ਛੱਡੋ, ਨਹੀਂ ਛੱਡਣਾ ਭਾਵੇਂ ਇਸ ਤਰ੍ਹਾਂ HF ਗਾਂ ਕੋ ਬਾਲਟੀ ਲਈ ਜਾਓ, ਚੋ ਕੇ ਤੁਰੇ ਆਓ।
ਹੂੰ
ਐਡੀ ਜ਼ਿਆਦੀ ਸੀਲ ਆਣਾ ਵੀ ਕੋਈ ਕਹਿਣ ਦੀ ਗੱਲ ਹੀ ਨਹੀਂ। ਤੇ
ਹਾਂ ਹਾਂ। ਲਓ ਜੀ, ਠੀਕ ਆ। ਤੇ ਇੰਦਰਜੀਤ ਵੀਰ, ਕੀ ਮੰਗ ਕਰਦੇ ਇਹਦੀ?
ਮੰਗ ਵੀਰ ਜੀ ਭਾਵੇਂ ਜਿੰਨੇ ਦੀ ਮਰਜ਼ੀ ਵੇਚ ਲਈਏ, ਭਾਵੇਂ ਲੱਖ ਦੀ ਵੇਚ ਲਈਏ, 90 ਦੀ ਵੇਚ ਲਈਏ, ਆਪਾਂ ਨੂੰ ਭਾਅ 'ਚ ਮਿਲੀ ਤੇ ਆਪਾਂ ਭਾਅ 'ਚ ਦੇ ਦੇਣੀ ਉਹਦੇ।
ਆਹ
ਇਹਦਾ 85 ਵੀ ਨਹੀਂ ਕਰਨਾ ਉਤਰਾ। ਮੈਂ ਕੱਲ ਪਰਸੋਂ ਵੀਡੀਓ ਵੇਖਣ ਡਿਆ, ਬਹੁਤ ਚੰਗੀ ਉਹ ਆਪਣੇ ਵੀਰੋਂ ਨਾਲ ਪਾਈ ਸਾਹੀਵਾਲ ਦੀ।
ਹਾਂ ਹਾਂ
ਤੇ ਆਪਾਂ ਹਾਂ ਨਾ ਜਿਹੜੀ ਚੋਂ ਆਪਾਂ ਛੋੜ ਕਰਨੀ 500 ਰੁਪਇਆ, 75,000 ਦੀ ਗਾਂ ਦੇਣੀ, ਬਿਲਕੁਲ ਜਾਇਜ਼। ਥੋੜੀ ਜਿਹੀ ਕਮਾਈ ਕਰਕੇ ਆਪਾਂ ਗਾਂ ਦੇ ਦੇਣੀ।
75 ਦੀ।
ਸੂਈ ਸਵਾਈ ਗਾਂ 85,000 ਦੀ ਹੈ ਵੀਰੇ।
ਹਾਂ
ਹਾਂ, ਤੇ ਬਾਕੀ ਗਾਂ 'ਚ ਜਿਹੜੀ ਮੈਂ ਗਰੰਟੀ ਦਊਂ, ਜੇ ਨਾ ਮੇਰੀ ਗਾਂ ਪੂਰੀ ਕਰੂਗੀ, ਮੇਰੇ ਕਿੱਲੇ ਤੇ ਵਾਪਸ ਕਰਕੇ ਤੇ ਆਪਦੇ ਪੈਸੇ ਲੈ ਜਾ।
ਠੀਕ ਹੈ ਜੀ।
ਹਾਂ ਹਾਂ, 75 ਤੋਂ ਛੋੜ ਕਰਾਂਗੇ 500 ਰੁਪਇਆ ਜਿਹੜੀ ਕਰਨੀ ਹੈ।
ਹੁਣ 75 ਦੀ ਹੈ। ਲਓ ਜੀ, 75 ਦੇ ਵਿੱਚੋਂ ਛੋੜ ਛੱਪਾ ਹੈ, ਠੀਕ ਆ।
ਵੇਖਣ ਨੂੰ ਵੀਰੇ 80 85 ਦੀ ਵਿਕਦੀ ਆ, ਮੁੱਲ ਪਾ ਦੀ ਤੇ ਲੈਣੀ ਵੀ ਆ, ਵਿਕਦੀ ਵੀ ਆ, ਸਾਰਾ ਕੁਝ ਹੋਣਾ ਹੈ, ਪਰ ਭਾਅ ਲਈ ਤੇ ਭਾਅ ਹੀ ਦੇ ਦੇਣੀ। ਚਲੋ ਆਉਂਦੀ ਆਉਂਦੀ 1000 2000 ਰੁਪਇਆ ਮਿਲ ਜੇ ਤੇ ਥੋੜਾ ਵਾ, ਜੇ ਤੁਰੀ ਆਈ ਵਿਚਾਰੀ।
ਬਸ ਬਸ ਜੀ, ਠੀਕ ਆ, ਠੀਕ ਆ। ਤਾਂ ਦੋਸਤੋ, ਹਾਂ
ਜੇ ਕੋਈ ਲੈ ਜਾਊਗਾ ਤੇ ਯਾਦ ਕਰੂਗਾ, ਗਾਹਕ ਬਣ ਜਾਊ ਗਾਂ ਪੱਕਾ ਵੀ ਇਹੋ ਜਿਹੀ ਗਾਂ ਲੱਭਣਗੇ ਵੀ ਇਹੋ ਜਿਹੀ ਗਾਂ ਨੂੰ ਲੈ ਕੇ ਦਓ। ਇਹ ਨਹੀਂ ਵੀ ਇਹੋ ਜਿਹੀ ਗਾਂ ਨਾ,
ਲਓ ਜੀ, 75,000 ਦੀ ਦੋਸਤੋ ਇਹ ਵੱਛੀ ਮਿਲ ਜੂਗੀ ਤੁਹਾਨੂੰ, ਵੈੜ ਮਿਲ ਜੂਗੀ। ਦੂਜਾ ਸੂਆ ਸੂਣਾ ਇਸ ਵੈੜ ਨੇ, ਠੀਕ ਆ ਜੀ। ਤੇ ਬਾਕੀ ਸੌਦਾ ਤੁਸੀਂ ਕਰ ਲਿਓ ਵੀਰ ਦੇ ਨਾਲ, ਥੋੜਾ ਬਹੁਤਾ ਵਿੱਚੋਂ ਕੋਈ ਮਾਣ ਤਾਣ ਮੌਕੇ ਤੇ ਹੁੰਦਾ ਰਹਿੰਦਾ ਵੈਸੇ, ਜੋ ਵੀ ਗੁੰਜਾਇਸ਼ ਵਿੱਚ ਹੋਈ, ਠੀਕ ਆ। ਬਾਕੀ ਸੀਲੀਆਂ ਸੂਲੀਆਂ ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਠੀਕ ਆ ਜੀ।
ਕੋਈ ਪਰਵਾਹ ਹੀ ਨਹੀਂ ਕਰਮ ਵਾਲੀ ਨੂੰ
ਕਈ ਵਾਰ ਕਿਸੇ ਮਨਾਂ ਦੇ ਵਿੱਚ ਡਾਊਟ ਆ ਜਾਂਦਾ, ਬਟ ਤੁਸੀਂ ਇਹ ਵੇਖੋ ਠੰਡੀਆਂ ਧੀਰੀਆਂ ਵੈੜਾਂ, ਸੀਲੀਆਂ ਸੂਲੀਆਂ ਪੂਰੀਆਂ ਨੇ।
ਨਾ।
ਤੇ ਅੱਛਾ ਇੰਦਰਜੀਤ, ਇੱਕ ਵੀਰ ਆਪਣੇ ਕੋਲ ਜਿਹੜੀ ਹੈ ਲਾਸਟ ਵਿੱਚ ਆ ਵੈੜ ਆ ਗਈ ਹੈ, ਤੇ ਇਹਦੀ ਕੀ ਡਿਟੇਲ ਆ ਜੀ?
ਹਾਂਜੀ ਹਾਂਜੀ, ਇਹ ਵੀਰੇ ਤੀਜਾ ਸੂਆ ਏ ਤੇ ਇਹ ਤੋਂ ਦੁੱਧ ਇਹ 17 18 ਕਿੱਲੋ, ਆਪਣੇ ਕੋਲ ਵੀਡੀਓ ਵੀ ਪਈ ਆ, ਜੇ ਕੋਈ ਵੀਰ ਆਖੋ ਤੇ ਵਿਖਾ ਵੀ ਦਾਂਗੇ ਆਪਾਂ।
ਹਾਂ ਹਾਂਜੀ ਹਾਂਜੀ ਹਾਂਜੀ,
ਦੁੱਧ ਹੁਣ ਥੱਲੇ ਵੀਰ ਜੀ 12 ਕਿੱਲੋ, ਕੋਈ 10 11 ਕਿੱਲੋ ਮੰਨ ਕੇ ਆ ਜੇ ਵੀ ਇਹ ਤੋਂ ਘਟਣਾ ਨਹੀਂ, ਵਧੂਗਾ ਹੀ ਆ।
ਠੀਕ ਹੈ।
12 ਕਿੱਲੋ ਦੁੱਧ ਆਪਾਂ ਦੱਸਦੇ ਆ ਤੇ ਹੋਊਗਾ ਇੰਨਾ।
ਅੱਛਾ ਜੀ, ਸੂਆ ਦੂਜਾ ਹੈ, ਤੀਜਾ।
ਤੀਜਾ ਸੂਆ ਲਾ ਲਓ। ਹਾਂ, ਇਹਨੂੰ ਉਹ ਬੱਚਾ ਆਉਂਦਾ ਲਾ ਲਓ 20 25 ਦਿਨ ਦਾ ਸਮਾਂ ਹੋ ਗਿਆ ਵਾ, ਬੱਚਾ ਮਗਰ ਇਹਨੂੰ ਬੁਖਾਰ ਹੋ ਗਿਆ ਗਾਂ ਨੂੰ, ਤੇ ਉਹਦਾ ਕਰਕੇ ਦੁੱਧੋਂ ਗਈ ਘਾਟ।
ਦਿਨ ਕਿੰਨੇ ਦੱਸੇ? ਵੱਛਾ ਮਗਰ। ਅੱਛਾ ਜੀ,
ਹੁਣ 10 11 ਕਿੱਲੋ 12 ਖੁੱਲਾ ਦੁੱਧ ਆ। ਚੋਣ ਚਾਣ ਬਾਕੀ ਸੀਲਸ ਲੱਗ ਗਿਆ, 10 ਤੋਂ ਪਲੱਸ ਆ।
ਲਓ ਜੀ, 10 ਤੋਂ ਪਲੱਸ ਦੋਸਤੋ, 10 11 11 12 10 11 12 ਇੱਥੇ ਦੁੱਧ ਜਿਹੜਾ ਹੁਣ ਚੱਲਣ ਡਈ ਆ।
ਤੇ ਹਾਂ,
ਤੇ ਬਾਕੀ ਤੀਜਾ ਸੂਆ 25 ਕੁ ਦਿਨਾਂ ਦਾ ਕੋਈ ਵੀਰ ਮੰਨ ਲੇ। ਬੱਚਾ ਤੁਹਾਨੂੰ ਦਿਖਾ ਦਾਂਗੇ, ਬੱਚਾ ਮੇਲ ਕਾਫ। ਤੇ ਬਾਕੀ ਚੋਣ ਚਾਣ ਚੰਗੀ ਹੈ ਵੀਰ, ਚਾਰੇ ਥਣ ਚੱਲਦੇ ਵਧੀਆ ਪ੍ਰੋਪਰ।
ਚੋਣ ਬਾਹਲੀ ਜ਼ਿਆਦੀ ਚੰਗੀ, ਚੋਣ ਬਹੁਤ ਹੀ ਚੰਗੀ। ਆਪਾਂ ਉੱਥੇ ਬੱਚਾ ਲਾ ਦਿੰਦੇ, ਮਾੜਾ ਜਿਹਾ ਵਿਖਾ ਦਿੰਦੇ ਆ।
ਲਓ ਜੀ, ਸੋ ਬੱਚਾ ਬੁੱਚਾ ਲਾ ਕੇ ਦੋਸਤੋ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀ ਦਿਖਾ ਦਿੰਦੇ ਆ।
ਛੱਡ ਦੀ ਜੀਤੂ ਦੇ ਥੱਲੇ,
ਤੇ ਇਹ ਵੈੜ ਜਿਹੜੀ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾ ਰਹੇ ਹਾਂ ਦੋਸਤੋ, ਇਹ ਵੀ ਸੇਲ ਦੇ ਲਈ ਅਵੇਲੇਬਲ ਆ, ਠੀਕ ਆ।
ਛੱਡ ਦੇ ਥੱਲੇ
ਫੜ ਲਓ ਬੱਚੇ ਦਾ ਵੀ।
ਆ ਵੜ ਲਾ।
ਚੋਣ ਚਾਣ ਇੱਕ ਨੰਬਰ ਐ ਨਹੀਂ ਵੀ।
ਠੀਕ ਹੈ ਜੀ, ਠੀਕ। ਲਓ ਦੋਸਤੋ, ਵਰਦੇ ਬੁਰਦੇ ਪੂਰੇ ਆ ਚਾਰੇ ਥਣ, ਠੀਕ ਆ ਜੀ। ਸੋ ਵਿੱਚ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਦਿਖਾਤੇ ਆ। ਤੇ ਬਾਕੀ ਜਿਹੜੇ ਵੀਰ ਨੇ ਚਲੋ ਨਾਰਮਲ ਪੈਸੇ ਵੀ ਖਰਚ ਕਰਨੇ ਆ, ਠੀਕ ਆ ਜੀ, ਥੋੜੇ ਬਹੁਤੇ ਪੈਸੇ ਖਰਚ ਕਰਨੇ ਆ, ਵੈਸੇ ਜਾਇਜ਼ ਜਿੰਨੀ ਵੀ ਹੋ ਸਕਦੀ ਉਨੀ ਆਪਾਂ ਵੀਰ ਤੋਂ ਪੁੱਛ ਲਾਂਗੇ ਕਿੰਨਾ ਕੁ ਮੁੱਲ ਕਰਦਾ ਇਹਦਾ। ਤੇ 11 12 ਲੀਟਰ ਦੁੱਧ, ਤੀਜਾ ਸੂਆ, 25 26 ਦਿਨਾਂ ਦੀ ਸੂਈ ਆ। ਆਹ ਦੇਖੋ ਜੀ, ਠੀਕ ਆ। ਇਹਦਾ ਫਿਰ ਮੁੱਲ ਕੀ ਕਰਦੇ ਜੀ?
ਇਹਦਾ ਵੀਰ ਜੀ ਦੇ ਲਈ 35 ਦੀ ਦੇ ਦਾਂਗੇ। ਗਾਂ ਤਾਂ ਵੱਡੀ ਆ, ਭਾਵੇਂ ਕੋਈ 50 ਦੀ ਵੇਚ ਲੇ, 45 ਵੇਚ ਲੇ, ਦੁੱਧ ਤੇ ਆ ਜਾਣੀ।
ਹਾਂ
ਮੈਂ ਤੂੜੀ ਤੰਦ ਬਣਾਉਣਾ ਕਰਕੇ ਵੀ ਮੈਨੂੰ ਇਹ ਕਿ ਚੱਲ ਡੰਗਰ ਘਟਾਵਾਂ, ਡੰਗਰ ਜ਼ਿਆਦੇ ਆ, ਮੁੜ ਕੇ ਬੰਨ ਛੱਡਣੀ ਤੇ 12 ਕਿਲੋ ਦੁੱਧ ਖੁੱਲਾ ਜਾਣੀ ਕਿ ਇਹਦੇ ਥੱਲੇ।
ਹਾਂ, ਠੀਕ ਆ।
ਹਾਂ, 35,000 ਦਾ ਤਾਂ ਕੁਛ ਨਹੀਂ ਆਉਂਦਾ, 35 ਦੀ ਆਪਾਂ ਦੇ ਦਾਂਗੇ।
ਹਾਂ, ਲਓ ਵੀ, ਵੈਸੇ ਵੱਡੀ ਆ, ਠੀਕ ਆ ਜੀ, ਗਾਂ ਵੱਡੀ ਆ ਤੇ ਵੇਲ ਵੂਲ ਵੀ ਚੰਗੀ ਆ।
ਵੱਡੀ ਗਾਂ ਵਾ। ਹਾਂ,
ਬਾਕੀ ਤੁਹਾਡੇ ਸਾਹਮਣੇ ਪੂਰੀ ਡਿਟੇਲ ਇਨਫੋਰਮੇਸ਼ਨ ਤੁਹਾਨੂੰ ਦੇਤੀ ਆ। 35,000 ਦੇ ਵਿੱਚ ਮਿਲ ਜੂਗੀ, ਠੀਕ ਆ ਜੀ। ਥਣ ਥੁਣ ਕਰਮ ਵਾਲੀ ਦਾ ਪੂਰਾ ਹੱਥੀ ਚਵਾਈ ਵਾਲਾ, ਕੋਈ ਕਿਸੇ ਪਾਸੇ ਕਾਣਾ ਲੇਵਾ ਨਹੀਂਗਾ, ਬਿਲਕੁਲ ਪੱਧਰ ਲੇਵਾ, ਇੱਕ ਸਾਰ ਲੇਵਾ, ਇੱਕੋ ਜਿਹਾ ਚਵਾ। ਕੋਈ ਵੀਰ ਆਪਣੀ ਚੋਕੇ ਤਸੱਲੀ ਕਰ ਲੇ। ਇਹ ਅੱਜ ਟੋਟਲ ਜਿਹੜੇ ਪੰਜ ਨਗ ਸੀਗੇ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ, ਠੀਕ ਆ। niliravi ਦੇ ਪਸ਼ੂ ਵੀ ਵੀਰ ਦੇ ਕੋਲ ਅੱਜ ਮੌਜੂਦ, ਇੱਕ ਪੂਰੀ ਦਿਖਾਤੀ ਆ, ਇੱਧਰ ਦੋ ਪਸ਼ੂ ਹੋਰ ਤੁਹਾਨੂੰ ਦਿਖਾਤੇ ਆ, ਠੀਕ ਆ ਜੀ, ਬਿਲਕੁਲ ਜਾਇਜ਼ ਰੇਟ ਦੇ ਉੱਤੇ। ਤੇ ਇੰਦਰਜੀਤ, ਨੰਬਰ ਇੱਕ ਬੋਲ ਦਈਏ ਆਪਣੇ।
ਨੰਬਰ ਵੀਰੇ 98557 48728, 98557 ਤੇ 48728। ਤੇ ਇੱਕ ਆਪਾਂ ਬੇਨਤੀ ਕਰਨੀ ਵੀਰਾਂ ਗਾੜੀ ਵੀ ਮੇਰੇ ਵੀਰ ਇੱਥੇ ਆਣ ਕੇ ਤਸੱਲੀ ਕਰਨ, ਠੀਕ ਆ। ਬਾਅਦ ਚ ਨਾ ਤਾਂ ਆਪਾਂ ਲਾਮਾ ਲੈਣਾ ਕਿਸੇ ਤੋਂ ਤੇ ਨਾ ਵੀਰੇ ਮੋੜ ਮੜਾਈ ਵਾਲਾ ਕੰਮ ਹੁੰਦਾ।
ਹਾਂਜੀ
ਬਾਅਦ ਚ ਕਈ ਵੀਰ ਲਿਜਾ ਕੇ ਕਹਿ ਦਿੰਦੇ ਆ ਇਹ ਵੱਡੀ ਆ, ਇਹ ਛੋਟੀ ਆ।
ਹਾਂਜੀ,
ਇੱਥੇ ਆਣ ਕੇ ਮੇਰੇ ਵੀਰ ਜੋ ਦੱਸਾਂਗੇ, ਉਹਨਾਂ ਦਾ ਮੱਝਾਂ ਦਾ ਵੱਡਾ ਕੱਦ ਤੇ ਵੱਡਾ ਆ, ਠੀਕ ਆ, ਉਹਨਾਂ ਨਾਲ ਥੋੜੀ ਜਿਹੀ ਮੀਡੀਅਮ ਆ ਤੇ ਮੀਡੀਅਮ ਆ, ਜੋ ਦੱਸਾਂਗੇ ਉਹ ਨਿਕਲੂਗਾ।
ਹਾਂ ਹਾਂ
ਤੇ ਮੇਰਾ ਵੀਰ ਪਹਿਲ ਇਹ ਦਿਆ ਕਰੋ, ਜਿੰਨੇ ਪੈਸੇ ਲਾਉਣੇ ਆ ਉਹ ਆਣ ਕੇ ਤਸੱਲੀ ਕਰਿਆ ਕਰੇ, ਕਿਉਂਕਿ ਇਹ ਕੋਈ 10 20 50 ਹਜ਼ਾਰ ਦੀ ਸ਼ੈ ਤਾਂ ਹੁਣ ਹੈਗੀ ਨਹੀਂ ਤੇ ਨਾ ਹੁਣ 50 ਹਜ਼ਾਰ ਦੀ ਕੋਈ ਮੱਝ ਆਉਂਦੀ ਆ।
ਹਾਂ,
ਵੱਡੀਆਂ ਰਕਮਾਂ ਨੇ ਤੇ ਜੇ ਆਪਾਂ ਪੈਸੇ ਲਾਉਣੇ ਆ ਤੇ ਯਕੀਨ ਨਾਲ ਅਗਲੇ ਤੇ ਕਰਿਆ ਕਰੋ, ਆਣ ਕੇ ਤੇ ਚੈੱਕ ਕਰਕੇ ਮੇਰੇ ਵੀਰ ਫੇਰ ਖੜਿਆ ਕਰੋ, ਠੀਕ ਆ।
ਫਿਰ ਬਿਲਕੁਲ ਜੀ, ਬਿਲਕੁਲ।
ਹਾਂ, ਤੇ ਬਾਅਦ ਚ ਲਾਮਾ ਦੇਣ ਨਾਲੋਂ ਪਹਿਲਾਂ ਉਹਦੀ ਤਸੱਲੀ ਕਰਿਆ ਕਰੋ ਮੇਰੇ ਵੀਰ। ਦੁੱਧ ਦਾ ਵੀਰੇ ਚੱਲ ਜਾਂਦਾ ਕਿਲੋ ਅੱਧੇ ਕਿਲੋ ਦਾ ਚੱਲ ਜਾਂਦਾ ਵਾ।
ਬਸ ਜੀ ਬਸ।
ਬਾਕੀ ਆ ਕਿ ਦੂਜਾ ਜਿਹੜਾ ਆਪਾਂ ਕਹਿ ਦਿੰਦੇ ਵੱਡੀ ਆ ਛੋਟੀ ਆ, ਇਹ ਮੁੜ ਕੇ ਭੂਰ ਮਾਰਦੀ ਆ, ਜੇ ਆ ਉਹ ਆ, ਉਹ ਔਖਾ ਹੋ ਜਾਂਦਾ ਵਾ।
ਬਿਲਕੁਲ।
ਬਾਕੀ ਆਪਣੀਆਂ ਮੱਝਾਂ ਦੀ ਸਾਰੀਆਂ ਦੀਆਂ ਪੂਰੀ ਚਵਾਈ ਓਕੇ ਨਿਕਲੂਗੀ, ਕਿਸੇ 'ਚ ਕੋਈ ਫਾਲਟ ਨਹੀਂਗਾ, ਨਾ ਭੂਰ ਨਾ ਛੱਟਾ, ਸਾਫ਼ ਹੋਣਗੀਆਂ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਲਓ ਦੋਸਤੋ, ਇਹ ਜਿਹੜੀਆਂ ਬੇਨਤੀਆਂ ਨੇ ਤੁਸੀਂ ਪ੍ਰਵਾਨ ਕਰਿਆ ਕਰੋ, ਠੀਕ ਹੈ ਜੀ। ਆਣ ਕੇ ਤਸੱਲੀ ਕਰ ਲਿਆ ਕਰੋ, ਉਸ ਤੋਂ ਬਾਅਦ ਕੋਈ ਕਿੰਤੂ ਪਰੰਤੂ ਵਾਲੀ ਗੱਲਬਾਤ ਰਹਿ ਨਹੀਂ ਜਾਂਦੀ ਗੀ ਵੈਸੇ। ਇਸ ਕਰਕੇ ਤਸੱਲੀ ਹਰ ਵਾਰ ਵਾਰ-ਵਾਰ ਕਹਿੰਦੇ ਹੁੰਦੇ ਵੀਡੀਓ ਦੇ ਵਿੱਚ ਵੀ ਤਸੱਲੀ ਪਹਿਲਾਂ ਕਰੋ, ਠੀਕ ਆ, ਬਾਅਦ ਵਿੱਚ ਕੋਈ ਕਿੰਤੂ ਪਰੰਤੂ ਨਾ ਹੋ।
ਬਾਕੀ ਜਿੱਦਾਂ ਦਾ ਡੰਗਰ ਉਦਾਂ ਦਾ ਵੀਰੇ ਮੁੱਲ ਹੋਊਗਾ। ਜੇ ਉਹਨਾਂ ਦਾ ਆਪਾਂ ਡੇਢ ਡੇਢ ਪਾਇਆ ਤੇ ਉਹ ਡੇਢ ਵਾਲੀਆਂ ਤਾਂ ਪਾਇਆ, ਜੇ 75 ਤੇ 75 ਵਾਲੀ ਪਾਇਆ ਫਿਰ ਅੱਧ ਰੇਟ ਪਾਇਆ ਵਾ। ਇਹ ਵੀ ਸੱਜਰ ਸਹੀ ਵੀ ਮੱਝ ਆ, ਜਿੱਦਾਂ ਦੀ ਚੀਜ਼ ਉਦਾਂ ਦੇ ਰੇਟ ਵੀਰੇ ਹੋਣਾ।
ਬਸ ਬਸ, ਬਿਲਕੁਲ ਜੀ, ਬਿਲਕੁਲ। ਜਿਹੋ ਜਿਹੀ ਚੀਜ਼ ਉਹੋ ਜਿਹਾ ਰੇਟ।
ਹਾਂ ਬਿਲਕੁਲ।
ਲਓ ਦੋਸਤੋ, ਫਿਲਹਾਲ ਇਹ ਨਗ ਸੀ ਆਪਾਂ ਤੁਹਾਨੂੰ ਦਿਖਾਉਣੇ ਅੱਜ ਪਿੰਡ ਘਰਿਆਲੇ ਵਿਜ਼ਿਟ ਸੀ ਆਪਣੀ। ਇਹ ਦੁੱਬਲੀ ਵਾਲਾ ਰੋਡ ਆ, ਠੀਕ ਆ ਜੀ, ਜਿਹੜਾ ਦੁੱਬਲੀ ਤੋਂ ਜਾਂਦਾ ਹੈ ਪਿੰਡ ਘਰਿਆਲੇ ਨੂੰ।
ਇਸੇ ਰੋਡ ਤੋਂ ਇੱਕ ਸੜਕ ਨਿਕਲਦੀ ਆ, ਵੀਰ ਇੰਦਰਜੀਤ ਸਿੰਘ ਉਹਨਾਂ ਦੇ ਬਿਲਕੁਲ ਬਾਹਰ ਘਰਾਂ ਬਾਈਕਾਂ ਦੇ ਉੱਤੇ ਆ ਜਾਂਦੀ ਆ। ਵੈਸੇ ਨੰਬਰ ਸਕਰੀਨ ਤੇ ਚੱਲਣ ਡਏ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।